ਜਿਹੜਾ ਲਾਹੌਰ ਦੇ ਵਿੱਚ ਜਿਹੜਾ ਚੌਂਕ ਬਣਨਾ ਹੈ ਉਹਦੀ ਗੱਲ ਹੋਵੇ, ਚਾਹੇ ਕਰਤਾਰ ਸਿੰਘ ਸਰਾਭਾ ਦੇ ਜਿਹੜੇ ਅਨਨੋਨ ਫੈਕਟਸ ਹੋਣ ਉਹਨਾਂ ਨੂੰ ਦੱਸਣ ਦੀ ਗੱਲ ਹੋਵੇ।
ਸਾਡਾ ਦੱਖਣੀ ਏਸ਼ੀਆ ਦਾ ਇਲਾਕਾ ਹੈ, ਉਹਦੇ 'ਚ ਹਾਰ ਹੋਈ, ਸਰੈਂਡਰ ਕਰਨਾ ਪਿਆ। ਉਹਦੇ ਤੋਂ ਬਾਅਦ INA ਬੜਾ ਆਜ਼ਾਦ ਹਿੰਦ ਫੌਜ ਜਿਹੜੀ ਹੈ ਨੇਤਾਜੀ ਸੁਭਾਸ਼ ਨੇ ਬਣਾਈ, ਉਹ ਇੱਕ ਦਬਾਅ ਸੀ। ਹਿਸਟੋਰੀਅਨ ਦਾ ਇਹ ਕਹਿਣਾ ਹੈ ਕਿ ਉਹ ਸਭ ਤੋਂ ਵੱਡਾ ਚੈਲੰਜ ਸੀ ਅੰਗਰੇਜ਼ ਰਾਜ ਵਾਸਤੇ ਕਿ ਅਗਰ ਉਦੋਂ ਪੈਰ ਜੰਮ ਜਾਂਦੇ ਜਾਂ ਥੋੜ੍ਹਾ ਹਿੰਦੁਸਤਾਨ ਵਿੱਚ ਚੀਜ਼ਾਂ ਨਾਲ ਹੋ ਜਾਂਦੀਆਂ ਤਾਂ ਫਿਰ ਉਸ ਵੇਲੇ ਅੰਗਰੇਜ਼ ਨੂੰ ਦੌੜਨਾ ਪੈਣਾ ਸੀ, ਕਿਉਂਕਿ ਅੰਗਰੇਜ਼ ਅਫਸਰਾਂ ਨੂੰ ਤੁਸੀਂ ਜ਼ਿਆਦਾ ਚੰਗਾ ਦਿੰਦੇ ਹੋ, ਜਿਹੜੇ ਇੰਡੀਅਨ ਉਹ ਹੌਲੀ ਹੌਲੀ ਚੇਤਨ ਹੋ ਰਹੇ ਸੀ, ਕਿਉਂਕਿ INA ਨੇ ਵੀ ਚੇਤਨ ਕੀਤਾ, ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਨੇ ਵੀ ਚੇਤਨ ਕੀਤਾ।
INA Indian National Army,
Indian National Army, Azad Hind Fauj. ਤੇ ਉੱਧਰ ਅੰਗਰੇਜ਼ਾਂ ਦਾ ਜਿਹੜਾ ਆਪਣਾ ਰਾਜ ਸੀ ਬਦਲ ਗਿਆ ਕਿ ਚਰਚਿਲ ਨੂੰ ਹਾਰ ਹੋ ਗਈ, ਜਿਹੜਾ ਕਿ ਸਭ ਤੋਂ ਵੱਡਾ ਲੀਡਰ ਸੀ। ਕੈਨੇਡੀਅਨ ਦਾ ਇਹ ਕਹਿਣਾ ਹੈ ਕਿ ਭਗਤ ਸਿੰਘ ਅਗਰ ਉਸ ਵੇਲੇ ਸਭ ਤੋਂ ਜ਼ਿਆਦਾ ਪਾਪੂਲਰ ਲੋਕਾਂ 'ਚ, ਨੌਜਵਾਨਾਂ 'ਚ ਸੀ, ਜਿਨ੍ਹਾਂ ਨੇ ਮਤਲਬ 11 ਸੂਬਿਆਂ 'ਚੋਂ 7 ਸੂਬਿਆਂ ਵਿੱਚ ਸੈਕਟਰੀਏਟ ਉੱਤੇ ਤਿਰੰਗੇ ਝੰਡੇ ਚੜ੍ਹਾ ਲਏ। ਹੁਣ ਅੰਗਰੇਜ਼ ਵਾਸਤੇ ਪਾਲਿਸੀ ਇਹ ਸੀਗੀ ਕਿ ਵੀ ਅਸੀਂ ਨਿਕਲਣਾ ਤੇ ਜੇ ਇਹਨਾਂ ਨੂੰ ਉਲਝਾਵਾਂਗੇ ਨਹੀਂ ਤੇ ਫਿਰ ਸੇਫ ਨਹੀਂ ਨਿਕਲ ਸਕਦੇ। ਮਤਲਬ ਇਹ ਜਿਹੜਾ ਦੰਗੇ ਹੋਏ ਨੇ ਉਹਦੇ 'ਚ ਅੰਗਰੇਜ਼ ਪੂਰੀ ਤਰ੍ਹਾਂ ਇਨਵੋਲਵ ਸੀ ਔਰ ਰਿਕਾਰਡ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪ੍ਰੋਫੈਸਰ ਜਗਮੋਹਨ ਸਿੰਘ ਜੀ ਸਾਡੇ ਨਾਲ ਕਈ ਅਹਿਮ ਮੁੱਦਿਆਂ ਤੇ ਗੱਲ ਕਰ ਚੁੱਕੇ ਨੇ। ਇਤਿਹਾਸ ਦੀ ਗੱਲ ਹੋਵੇ, ਚਾਹੇ ਉਹ ਭਗਤ ਸਿੰਘ ਦੀ ਜਿਹੜਾ ਲਾਹੌਰ ਦੇ ਵਿੱਚ ਜਿਹੜਾ ਚੌਂਕ ਬਣਨਾ ਉਹਦੀ ਗੱਲ ਹੋਵੇ, ਚਾਹੇ ਕਰਤਾਰ ਸਿੰਘ ਸਰਾਭਾ ਦੇ ਜਿਹੜੇ ਅਨਨੋਨ ਫੈਕਟਸ ਹੋਣ ਉਹਨਾਂ ਨੂੰ ਦੱਸਣ ਦੀ ਗੱਲ ਹੋਵੇ, ਤਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਅੱਜ ਦਾ ਸੈਸ਼ਨ, ਅੱਜ ਦਾ ਇੰਟਰਵਿਊ ਹੈ, ਇਹ ਮੁੱਦਾ ਇਹ ਰਹਿਣਾ ਹੈ ਕਿ ਜਿਹੜਾ 97 ਦੀ ਆਜ਼ਾਦੀ ਕੀ ਸੀਗੀ, ਉਸ ਆਜ਼ਾਦੀ ਦੇ ਟਾਈਮ ਤੇ, ਵੰਡ ਦੇ ਟਾਈਮ ਤੇ ਸਿੱਖਾਂ ਦੇ ਕੋਈ ਵੱਖਰੇ ਰਾਜ ਦੀ ਗੱਲ ਹੋਈ ਸੀ ਜਾਂ ਨਹੀਂ ਹੋਈ ਸੀ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਪ੍ਰੋਫੈਸਰ ਜਗਮੋਹਨ ਸਿੰਘ ਜੀ ਨਾਲ ਗੱਲਬਾਤ ਕਰਦਾ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਸਰ। ਸਰ, ਮੇਨ ਸਵਾਲ ਇਹੀ ਹੈ ਕਿ ਆਜ਼ਾਦੀ ਦੇ ਟਾਈਮ ਤੇ ਕੀ ਮਾਹੌਲ ਸੀ, ਕਿ ਉਸ ਟਾਈਮ ਆਲਮ ਕੀ ਸੀਗਾ? ਔਰ ਦੂਸਰਾ ਸਵਾਲ ਇਹੀ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਸਿੱਖਾਂ ਦੇ ਵੱਖਰੇ ਰਾਜ ਦੀ ਕਿਹੜੀ ਗੱਲ ਸੀ?
ਦੇਖੋ, ਪਹਿਲਾ ਸਵਾਲ ਜਿਹੜਾ ਨਾ ਕਿ ਵੀ ਦੂਜੀ ਦੁਨੀਆ ਦੀ ਜੰਗ ਜਿਹੜੀ ਹੈ ਉਹ 45-46 ਵਿੱਚ ਖਤਮ ਹੋ ਰਹੀ ਸੀਗੀ ਔਰ ਉਹਦੇ ਵਿੱਚ ਉਹ ਕਈ ਥਾਈਂ ਉਹਨਾਂ ਨੂੰ ਅੰਗਰੇਜ਼ਾਂ ਨੂੰ ਹਾਰ ਵੀ ਮਿਲੀ ਸੀ। ਜਿਵੇਂ ਜਦੋਂ ਉਹਨਾਂ ਦੀ ਇੰਡੋਨੇਸ਼ੀਆ 'ਚ ਅਤੇ ਮਤਲਬ ਇਹ ਜਿਹੜਾ ਸਾਡਾ ਦੱਖਣੀ ਏਸ਼ੀਆ ਦਾ ਇਲਾਕਾ ਉਹਦੇ 'ਚ ਹਾਰ ਹੋਈ, ਸਰੈਂਡਰ ਕਰਨਾ ਪਿਆ। ਉਹਦੇ ਤੋਂ ਬਾਅਦ INA ਬੜਾ ਆਜ਼ਾਦ ਹਿੰਦ ਫੌਜ ਜਿਹੜੀ ਹੈ ਨੇਤਾਜੀ ਸੁਭਾਸ਼ ਨੇ ਬਣਾਈ, ਉਹ ਇੱਕ ਦਬਾਅ ਸੀ ਔਰ ਉਹ ਪਹਿਲੀ ਵਾਰੀ ਉਹਨਾਂ ਨੇ ਅੰਦਰ ਹਿੰਦੁਸਤਾਨ ਦੀ ਧਰਤੀ 'ਤੇ ਲੜਾਈ ਲੜੀ।
ਕਿਹਨਾਂ ਨੇ? ਸੁਭਾਸ਼ ਚੰਦਰ ਬੋਸ ਨੇ।
ਸੁਭਾਸ਼ ਚੰਦਰ ਬੋਸ ਉਹਨਾਂ ਦੀ INA ਨੇ, ਜਿਹਦੇ ਉੱਤੇ ਅੰਗਰੇਜ਼ ਹਿਸਟੋਰੀਅਨ ਦਾ ਇਹ ਕਹਿਣਾ ਹੈ ਕਿ ਉਹ ਸਭ ਤੋਂ ਵੱਡਾ ਚੈਲੰਜ ਸੀ ਅੰਗਰੇਜ਼ ਰਾਜ ਵਾਸਤੇ ਕਿ ਅਗਰ ਉਦੋਂ ਪੈਰ ਜੰਮ ਜਾਂਦੇ ਜਾਂ ਥੋੜ੍ਹਾ ਹਿੰਦੁਸਤਾਨ ਵਿੱਚ ਚੀਜ਼ਾਂ ਨਾਲ ਹੋ ਜਾਂਦੀਆਂ, ਤਾਂ ਫਿਰ ਉਸ ਵੇਲੇ ਅੰਗਰੇਜ਼ ਨੂੰ ਦੌੜਨਾ ਪੈਣਾ ਸੀ।
ਠੀਕ ਹੈ। ਅੱਛਾ।
ਹੁਣ ਜਦੋਂ ਤੁਸੀਂ ਦੌੜਦੇ ਹੋ, ਉਹ ਹੁਣ ਇਹ ਇੱਕ ਇੰਡੀਕੇਟਰ ਸੀ ਉਹਨਾਂ ਲਈ। ਦੂਜਾ ਇੰਡੀਕੇਟਰ ਸੀ ਕਿ ਉਦੋਂ ਨੇਵੀ ਦੀ ਮਿਊਟਨੀ ਹੋਈ, ਨੇਵੀ ਵਿੱਚ ਬਗਾਵਤ ਹੋਈ ਅੰਗਰੇਜ਼ਾਂ ਦੇ ਖਿਲਾਫ ਹੀ, ਕਿਉਂਕਿ ਇਹ ਮਤਲਬ ਅੰਗਰੇਜ਼ ਦਾ ਰਾਜ ਸੀ ਨਾ, ਅਤੇ ਨੇਵੀ ਵੀ ਅੰਗਰੇਜ਼ਾਂ ਦੀ ਸੀ।
ਅੱਛਾ, ਕਿਹਦੇ ਖਿਲਾਫ ਬਗਾਵਤ ਹੋਈ? ਐਂਟੀ ਇੰਪੀਰੀਅਲ ਹੋਈ। ਠੀਕ ਹੈ। ਹੂੰ ਹੂੰ ਹੂੰ
ਪਹਿਲੀ ਵਾਰੀ ਮਤਲਬ ਉਹਨਾਂ ਦੀ ਆਪਣੀ ਨੇਵੀ ਵਿੱਚ, ਇੱਕ ਤਾਂ ਸੀ ਵੀ ਬਾਹਰੋਂ ਫੌਜੀ ਇਕੱਠੇ ਹੋ ਕੇ ਆ ਰਹੇ ਨੇ, ਇੱਕ ਹੈ ਕਿ ਤੁਹਾਡੇ ਆਪਣੇ ਕੰਟਰੋਲ 'ਚ ਜਿਹੜਾ ਉਹ ਉਹਦੇ ਤੋਂ ਬਗਾਵਤ ਹੁੰਦੀ ਹੈ, ਔਰ ਉਹ ਬਗਾਵਤ ਦੇ ਨਾਲ ਸਾਰਾ ਬੰਬੇ ਜਿਹੜਾ ਉਹ ਉਹਨਾਂ ਨਾਲ ਗਲੀਆਂ 'ਤੇ ਆ ਮਿਲਾ ਗਿਆ।
ਹੂੰ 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 ਨਹੀਂ, ਕਿਉਂ ਬਗਾਵਤ ਕਿਉਂ ਹੋਈ, ਕਾਰਨ?
ਬਗਾਵਤ ਮਤਲਬ ਕਿ ਉਹਨਾਂ ਨੂੰ ਪ੍ਰੋਪਰ ਇਨਸਾਨੀ ਮਤਲਬ ਹਾਲਾਤ ਨਹੀਂ ਮਿਲਦੇ ਸੀਗੇ। ਉਹ ਨੇਵੀ ਵਾਲਿਆਂ ਨੂੰ ਵੀ ਲੱਗਦਾ ਸੀ ਸਾਡੇ ਨਾਲ ਮਤਲਬ ਵਿਤਕਰਾ ਹੋ ਰਿਹਾ, ਕਿਉਂਕਿ ਅੰਗਰੇਜ਼ ਅਫਸਰਾਂ ਨੂੰ ਤੁਸੀਂ ਜ਼ਿਆਦਾ ਚੰਗਾ ਦਿੰਦੇ ਹੋ ਜਿਹੜੇ ਇੰਡੀਅਨ, ਤੇ ਉਹ ਹੌਲੀ ਹੌਲੀ ਚੇਤਨ ਹੋ ਰਹੇ ਸੀ ਨਾ, ਕਿਉਂਕਿ INA ਨੇ ਵੀ ਚੇਤਨ ਕੀਤਾ, ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਨੇ ਵੀ ਚੇਤਨ ਕੀਤਾ, Indian National Army, Azad Hind Fauj.
ਓਕੇ, ਨੇਵੀ ਵਾਲਿਆਂ ਨੂੰ। ਹੂੰ ਹੂੰ INA, Indian National Army. Okay.
ਸੋ ਆਜ਼ਾਦ ਹਿੰਦ ਫੌਜ ਤੋਂ ਵੀ ਮਤਲਬ ਇੱਕ ਦੂਜੇ ਦੀ ਚੇਤਨਤਾ ਵੱਧਦੀ ਹੈ ਨਾ, ਤਾਂ ਅਸੀਂ ਆਜ਼ਾਦੀ ਵੱਲ ਚੇਤਨ ਹੋ ਰਹੇ ਸੀ ਉਦੋਂ ਪਹਿਲਾਂ।
ਹੂੰ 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 ਜੀ। ਇਹ ਕਦੋਂ ਦੀ ਗੱਲ ਹੈ ਜਿਹੜੀ INA ਨੇ ਜਦੋਂ ਬਗਾਵਤ ਕੀਤੀ, ਨੇਵੀ ਨੇ ਬਗਾਵਤ ਕੀਤੀ, ਇਹ ਕਦੋਂ ਦੀ ਗੱਲ ਹੈ?
ਮਤਲਬ 46 ਦੀ ਗੱਲ ਹੈ, 46 ਦੀ ਗੱਲ ਹੈ।
46 ਦੀ ਗੱਲ ਹੈ।
ਤੋ ਇਸ ਕਰਕੇ ਉਧਰ ਅੰਗਰੇਜ਼ਾਂ ਦਾ ਜਿਹੜਾ ਆਪਣਾ ਰਾਜ ਸੀ ਬਦਲ ਗਿਆ, ਕਿ ਚਰਚਿਲ ਨੂੰ ਹਾਰ ਹੋ ਗਈ, ਜਿਹੜਾ ਕਿ ਸਭ ਤੋਂ ਵੱਡਾ ਲੀਡਰ ਸੀ ਉਹਨਾਂ ਦਾ ਜੰਗ ਵੇਲੇ, ਉਹਦੇ ਥਾਂ ਮਤਲਬ ਲੇਬਰ ਗੌਰਮੈਂਟ ਆ ਗਈ।
ਹੂੰ
ਤੋ ਹੁਣ ਉਹਨਾਂ ਵਾਸਤੇ ਵੀ ਸੀ ਵੀ ਆਪਣਾ ਜਿਹੜੀ ਹੈਗਾ ਸਾਡੇ ਇੱਜ਼ਤ ਨਹੀਂ ਬਚਾਉਂਦੇ, ਉਹਦੇ ਨਾਲੋਂ ਜ਼ਿਆਦਾ ਕਿ ਅਸੀਂ ਆਪਣੇ ਰਿਸੋਰਸਿਸ ਕਿਵੇਂ ਬਚਾਈਏ।
ਹੂੰ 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 ਬਿਲਕੁਲ।
ਉਹਨਾਂ ਇੰਗਲੈਂਡ ਦੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਨੇ, ਉਹਨਾਂ ਦਾ ਇੰਟਰਸਟ ਤੇਲ ਵਿੱਚ ਸੀ, ਈਰਾਨ, ਇਰਾਕ, ਇੰਡੀਆ ਦੇ ਤੇਲ ਵਿੱਚ ਵੀ, ਕਿਉਂਕਿ ਅਸਾਮ ਵਿੱਚ ਤੇਲ ਸੀ।
ਹੂੰ ਅੱਛਾ। ਹੂੰ
ਪਰ ਉਹ ਹੈ ਕਿ ਵੀ ਇਹਨੂੰ ਅਸੀਂ ਕਿਵੇਂ ਰੱਖੀਏ, ਜੇ ਸਰਕਾਰ ਆ ਗਈ ਹਿੰਦੁਸਤਾਨ ਦੀ, ਉਹ ਸਾਡੇ ਨਾਲ ਮਤਲਬ ਉਹਦੇ 'ਚ ਮਦਦ ਕਰੇਗੀ ਕਿ ਨਹੀਂ ਕਰੇਗੀ।
ਅੱਛਾ, ਨਹੀਂ ਕਰੇਗੀ, ਸਹੀ ਗੱਲ।
ਤੋ ਕਾਂਗਰਸ 'ਤੇ ਉਹਨਾਂ ਨੂੰ ਇਤਬਾਰ ਨਹੀਂ ਸੀ, ਕਿਉਂਕਿ ਕਾਂਗਰਸ ਇੱਕ ਬੰਦਾ ਨਹੀਂ ਸੀ ਚਲਾ ਰਿਹਾ, ਉਹਦੇ 'ਚ ਬਹੁਤ ਸਾਰੇ ਬੰਦੇ ਸੀਗੇ, ਬਹੁਤ ਸਾਰੇ ਵਿਚਾਰ ਸੀ।
ਓਕੇ।
ਦੂਜਾ ਸੀ ਕਿ ਉਹ ਮਤਲਬ ਐਂਟੀ ਬ੍ਰਿਟਿਸ਼ ਜਿਹੜਾ ਮਤਲਬ ਨੇਤਾ ਜੀ ਸੁਭਾਸ਼ ਨੇ 1940 'ਚ ਨਾਅਰਾ ਲਾਇਆ ਸੀ ਕਿ ਵੀ ਅਸੀਂ ਅੰਗਰੇਜ਼ ਰਾਜ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਕਿ ਜਿਹੜਾ ਮਤਲਬ ਇੰਪੀਰੀਅਲਿਜ਼ਮ ਜਿਹਨੂੰ ਅਸੀਂ ਕਹਿੰਦੇ, ਸਾਮਰਾਜਵਾਦ ਨਾਲ ਸਮਝੌਤਾ ਨਹੀਂ ਕਰਨਾ, ਕਿਉਂਕਿ ਜਦੋਂ ਸਮਝੌਤਾ ਕਰੋਗੇ ਉਹ ਤੁਹਾਨੂੰ ਬਹੁਤ ਗਹਿਰਾ ਨੁਕਸਾਨ ਕਰਨਗੇ ਦੁਨੀਆ 'ਚ ਉਹਨਾਂ ਨੇ।
ਹੂੰ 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 ਹੂੰ
ਤਾਂ ਉਹ ਵੀ ਇੱਕ ਮਤਲਬ ਦੇ ਮਗਰ ਸੀ। 42 ਵਾਲੀ ਜਿਹੜੀ movement do and die the C, ਉਹਦੇ 'ਚ ਵੀ ਲੋਕ ਮਤਲਬ ਜਿਵੇਂ ਕਿਸੇ ਕੈਨੇਡੀਅਨ ਦਾ ਇਹ ਕਹਿਣਾ ਹੈ ਕਿ ਭਗਤ ਸਿੰਘ ਅਗਰ ਉਸ ਵੇਲੇ ਸਭ ਤੋਂ ਜ਼ਿਆਦਾ ਪਾਪੂਲਰ ਲੋਕਾਂ 'ਚ, ਨੌਜਵਾਨਾਂ 'ਚ ਸੀ, ਜਿਨ੍ਹਾਂ ਨੇ ਮਤਲਬ 11 ਸੂਬਿਆਂ 'ਚੋਂ 7 ਸੂਬਿਆਂ ਵਿੱਚ ਸੈਕਟਰੀਏਟ ਉੱਤੇ ਤਿਰੰਗੇ ਝੰਡੇ ਚੜ੍ਹਾ ਲਏ, ਕਬਜ਼ੇ ਕਰ ਲਏ।
Do and die. ਹੂੰ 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 ਓਕੇ।
ਤਾਂ ਮਤਲਬ ਇਹ ਇੱਕ ਮਾਹੌਲ ਸੀਗਾ, ਮਤਲਬ ਤੁਹਾਡੇ ਹੱਥੋਂ ਜਿਹਦੇ ਨਾਲ ਤੁਸੀਂ ਰਾਜ ਚਲਾਉਣਾ ਚਾਹੁੰਦੇ ਸੀ, ਉਹ ਫੌਜ ਔਰ ਇਸੇ ਵਿੱਚ ਹੀ ਉਹ ਉਹਨਾਂ ਨੂੰ ਜਿਹੜੇ ਆਜ਼ਾਦ ਹਿੰਦ ਫੌਜ ਵਾਲੇ ਸੀ, ਉਹਨਾਂ ਨੂੰ ਲਾਲ ਕਿਲ੍ਹੇ ਵਿੱਚ ਲਿਆ ਕੇ ਉਹਨਾਂ ਨੇ ਮੁਕੱਦਮਾ ਚਲਾਇਆ।
ਹੂੰ ਓਕੇ।
ਉਹ ਉਲਟਾ ਪੈ ਗਿਆ, ਕਿਉਂਕਿ ਉਹਨਾਂ ਨੇ ਤਾਂ ਇਹ ਸੀ ਨਾ, ਤੁਸੀਂ ਲਾਲ ਕਿਲ੍ਹੇ ਆਉਣਾ ਚਾਹੁੰਦੇ ਸੀ, ਲਓ ਤੁਹਾਨੂੰ ਇੱਥੇ ਮੁਕੱਦਮਾ ਚਲਾਉਂਦੇ ਹਾਂ।
ਠੀਕ ਹੈ। ਹੂੰ ਹੂੰ
ਉਦੋਂ ਇੱਕ ਨਾਅਰਾ ਬਹੁਤ ਪਪੂਲਰ ਹੋਇਆ ਜਿਹੜਾ ਮੈਂ ਵੀ ਬਚਪਨ 'ਚ ਸੁਣਿਆ, ਮਤਲਬ ਉਹ ਸੀ ਢਿੱਲੋਂ ਸਹਿਗਲ ਸ਼ਾਹ ਨਵਾਜ਼, ਲਾਲ ਕਿਲ੍ਹੇ ਤੋਂ ਆਈ ਇੱਕ ਆਵਾਜ਼।
ਜੀ ਜੀ। ਕਿਆ ਬਾਤ, ਕਿਆ ਬਾਤ।
ਤੋਂ ਜਿਨ੍ਹਾਂ ਤਿੰਨਾਂ ਧਰਮਾਂ ਨੂੰ ਕਹਿ ਕੇ ਵੰਡਣਾ ਚਾਹੁੰਦੇ ਸੀ, ਉਹ ਲੋਕਾਂ ਵਿੱਚ ਏਕਤਾ ਪੈਦਾ ਕਰਦੇ ਸੀ।
ਹਾਂ। ਓਕੇ।
ਉਦੋਂ ਹੀ ਸੀ ਵੀ ਤਿਰੰਗਾ ਲਗਾ ਦਿਓ।
ਹਾਂ।
ਜਦੋਂ ਮੈਂ ਵੀ ਛੋਟਾ ਸੀਗਾ, ਨਾਨਾ ਜੀ ਅਜੀਤ ਸਿੰਘ ਆਏ ਸੀ ਅਤੇ ਮੇਰੇ ਮਦਰ ਗਏ ਅਤੇ ਉਹਨਾਂ ਦੀ ਮੈਂ ਉੱਥੇ ਸੀ ਵੀ ਮੈਂ ਵੀ ਉਹ ਛੋਟਾ ਮਤਲਬ 3 ਕੁ ਸਾਲ ਦਾ ਸੀ ਅਤੇ ਉਹ ਨਾਅਰੇ ਲਾ ਰਿਹਾ ਸੀ।
ਅੱਛਾ। ਹਾਂ।
ਉਹ ਕਹਿੰਦੇ ਝੰਡਾ ਤਾਂ ਲੱਗ ਜਾਏਗਾ, ਪਰ ਹੁਣ ਤੁਸੀਂ ਗਾਂਹ ਕੀ ਕਰ, ਮਤਲਬ ਕਿ ਆਪ ਜਿਹੜੇ 3 ਸਾਲ ਦੇ 4 ਸਾਲ ਦੇ ਬੱਚੇ ਨੂੰ ਆਪਣੇ ਆਲੇ ਦੁਆਲੇ ਨਾਲ, ਹਾਂ, ਤੋ ਇਹ ਇਸ ਕਰਕੇ ਇੱਕ ਤੇ ਇਹ ਹਾਲਾਤ ਬਣ ਰਹੇ ਸੀ।
ਅੱਛਾ ਅੱਛਾ। ਯਾਨੀ ਕਿ ਤੁਹਾਨੂੰ ਉਸ ਟਾਈਮ ਸੁਰਤ ਸੀਗੀ, ਯਾਨੀ ਕਿ ਜਦੋਂ ਇਹ ਗੱਲਾਂ ਕਾਫੀ ਵਧੀਆ ਮੈਮਰੀ ਹੈ ਤੁਹਾਡੀ ਵੀ। ਹਾਂ
ਹੁਣ ਅੰਗਰੇਜ਼ ਵਾਸਤੇ ਪਾਲਿਸੀ ਇਹ ਸੀਗੀ ਕਿ ਵੀ ਅਸੀਂ ਨਿਕਲਣਾ ਅਤੇ ਜੇ ਇਹਨਾਂ ਨੂੰ ਉਲਝਾਵਾਂਗੇ ਨਹੀਂ ਤੇ ਫਿਰ ਸੇਫ ਨਹੀਂ ਨਿਕਲ ਸਕਦੇ।
ਹਾਂ ਹਾਂ। ਓਕੇ। ਅੱਛਾ, ਇਹ ਇੱਕ ਪਾਲਿਸੀ ਸੀ, ਨਿਕਲਣਾ ਹੈ ਔਰ ਸੇਫ ਨਿਕਲਣਾ ਹੈ।
ਤੋ ਇਹ ਬਿਲਕੁਲ ਬਿਲਕੁਲ ਸੇਫ ਤਾਂ ਨਿਕਲਾਂਗੇ ਜੇ ਤੁਹਾਨੂੰ ਲੜਾਵਾਂਗੇ।
ਹਾਂ ਹਾਂ।
ਮਤਲਬ ਇਹ ਜਿਹੜਾ ਦੰਗੇ ਹੋਏ ਨੇ, ਉਹਦੇ 'ਚ ਅੰਗਰੇਜ਼ ਪੂਰੀ ਤਰ੍ਹਾਂ ਇਨਵੋਲਵਡ ਸੀ ਔਰ ਰਿਕਾਰਡ ਹੈ, ਕਿਉਂਕਿ ਜਿਹੜਾ ਗਵਰਨਰ ਪੰਜਾਬ ਸੀ ਜੈਟਸਨ, ਉਹ ਮੁਸਲਿਮ ਲੀਗ ਦਾ ਐਕਚੁਅਲੀ ਉਹ ਲੀਡਰ ਸੀ।
ਹੂੰ ਹੂੰ। ਅੱਛਾ।
ਮੁਸਲਿਮ ਲੀਗ ਨੂੰ ਖੜ੍ਹੇ ਕਰਨ, ਉਹਨਾਂ ਨੂੰ ਇਲੈਕਸ਼ਨਾਂ 'ਚ ਮਦਦ ਕਰਨ, ਉਹ ਸਾਰਾ ਕਰ ਰਿਹਾ ਸੀ।
ਹੂੰ
ਬਿਲਕੁਲ ਸਪਸ਼ਟ, ਮਤਲਬ ਉਹਦੇ ਡਾਕੂਮੈਂਟਸ ਤੋਂ ਹੁਣ ਅਵੇਲੇਬਲ ਹੈ।
ਹੂੰ
ਮੈਂ ਇਸ਼ਤਾਕ ਮਤਲਬ ਨੇ ਬਹੁਤ ਵੱਡੇ ਸਕਾਲਰ ਪਾਕਿਸਤਾਨ ਦੇ ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਨੇ ਉਹ ਸਾਰਾ ਕੁਝ ਜਿਹੜਾ ਨਾ ਉਹ ਰਿਕਾਰਡ 'ਤੇ ਲਿਆਂਦਾ।
ਹੂੰ
ਤੋ ਇੱਕ ਤਾਂ ਉਹ ਹਾਲਤ ਸੀ। ਮੁਸਲਿਮ ਲੀਗ ਬਣੀ ਕਿਉਂਕਿ ਮੁਹੰਮਦ ਅਲੀ ਜਿਨਾਹ ਮਤਲਬ ਹਿੰਦੁਸਤਾਨ 'ਚੋਂ ਆਪਣੀ ਵਕਾਲਤ ਛੱਡ ਕੇ ਇੰਗਲੈਂਡ 'ਚ ਵਕਾਲਤ ਕਰਦੇ ਸੀ, ਤੋ ਇਸ ਕਰਕੇ ਉੱਥੇ ਲੀਡਰਾਂ ਨਾਲ ਮੁਲਾਕਾਤ ਜਿਹੜੀ ਹੈ ਉਹ ਉਹਨਾਂ ਨਾਲ ਸੀਗੀ।
ਹੂੰ। ਠੀਕ ਹੈ। ਠੀਕ ਹੈ।
ਤੋ ਇੱਥੇ ਫਿਰ ਹਾਲਾਤ ਬਣਾਏ, ਜਿਹੜਾ ਇਹ ਸੀ ਵੀ ਇੱਦਾਂ ਦਾ ਉਲਝਣ 'ਚ ਪਾਓ, ਜਿਹੜਾ ਉਹਨਾਂ ਦਾ ਪੁਰਾਣੀ ਪਾਲਿਸੀ ਚੱਲ ਰਹੀ ਸੀ।
ਫੂਟ ਡਾਲੋ ਔਰ ਰਾਜ ਕਰੋ, ਇਹ ਠੀਕ ਹੈ।
ਹਾਂ, ਉਹ ਪੁਰਾਣੀ ਪਾਲਿਸੀ ਚੱਲ ਰਹੀ ਸੀ। ਮਤਲਬ ਉਹਦੇ ਖਿਲਾਫ ਹਿੰਦੁਸਤਾਨ ਵਾਲੇ ਏਕਤਾ ਵਾਲੇ ਬਣੇ।
ਹੂੰ।
ਆਜ਼ਾਦੀ ਦੀ ਲੜਾਈ ਦਾ ਮਤਲਬ ਏਕਤਾ ਸੀ।
ਜੀ ਜੀ।
ਜਿਹੜੇ ਅੱਜ ਵੀ ਮਤਲਬ ਇਸ ਚੀਜ਼ ਨੂੰ ਨਹੀਂ ਮੰਨਦੇ, ਉਹ ਕਿਤੇ ਨਾ ਕਿਤੇ ਅੰਗਰੇਜ਼ਾਂ ਦੇ ਨਾਲ ਉਹਨਾਂ ਦਾ ਮਤਲਬ ਰਹਿੰਦਾ, ਮਤਲਬ ਦਿਮਾਗੀ ਤੌਰ 'ਤੇ ਉਹ ਉਸੇ ਪਾਲਿਸੀ 'ਚ ਨੇ।
ਹਾਂ ਹਾਂ, ਤਾਲੁਕਾਤ ਹੈ, ਉਸੇ ਪਾਲਿਸੀ ਤੇ ਹੈ।
ਤੋ ਇਸ ਕਰਕੇ ਉਹਦੇ 'ਚ ਹੀ ਸਿੱਖਾਂ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੈ ਕਿ ਉਹ ਅੰਗਰੇਜ਼ਾਂ ਦੇ ਖਿਲਾਫ ਅਗਰ ਗਦਰ ਪਾਰਟੀ ਆਈ ਤੇ ਉਹ ਸਭ ਤੋਂ ਵੱਡਾ ਉਹਨਾਂ ਦੀ ਜਿਹੜੀ ਮੁਖਾਲਫਤ ਸੀ ਉਹ ਅੰਗਰੇਜ਼ਾਂ ਖਿਲਾਫ ਸੀ ਅਤੇ ਅੰਗਰੇਜ਼ਾਂ ਦੇ ਜਿਹੜੇ ਮਦਦਗਾਰ ਸੀ ਉਹਨਾਂ ਸੀ।
ਜੀ। ਹਾਂ। ਜੀ। ਹਾਂ ਹਾਂ।
ਜੇ ਬੱਬਰ ਅਕਾਲੀ ਹੋਈ ਤੇ ਉਹ ਜਿਹੜੇ ਅੰਗਰੇਜ਼ਾਂ ਦੇ ਮਦਦਗਾਰ ਸੀ, ਮਤਲਬ ਜੈਲਦਾਰ, ਨੰਬਰਦਾਰ, ਉਹ ਉਹਨਾਂ ਉੱਤੇ ਹਮਲਾ ਕਰਦੇ ਸੀ।
ਹੂੰ।
ਤੋ ਮਤਲਬ ਕਿ ਜਿਹੜਾ ਖਾਸਾ ਸੀ ਪਬਲਿਕ ਦਾ, ਉਹ ਮਤਲਬ ਕੌਮੀ ਲਹਿਰ ਦੇ ਨਾਲ ਸੀ, ਦੇਸ਼ ਪ੍ਰੇਮ ਨਾਲ ਸੀਗਾ।
ਹਾਂ ਹਾਂ। ਠੀਕ ਹੈ। ਜੀ ਜੀ।
ਲੇਕਿਨ ਕਿਤੇ ਕਿਤੇ ਆਵਾਜ਼ ਜਿਹੜੇ ਜਿਨ੍ਹਾਂ ਲੋਕਾਂ ਨੇ ਰਾਜ ਦਾ ਸਵਾਦ ਦੇਖਿਆ ਹੋਇਆ ਅੰਗਰੇਜ਼ਾਂ ਨਾਲ ਰਹਿ ਕੇ ਜਾਂ ਪਹਿਲਾਂ, ਜਾਂ ਇਹ ਹੈ ਕਿ ਵੀ ਦਲੀਪ ਸਿੰਘ ਨੂੰ ਯਾਦ ਕਰਕੇ ਕਿ ਵੀ ਸਾਡਾ ਰਾਜ ਆਉਣਾ ਚਾਹੀਦਾ, ਉਹ ਬਹੁਤ ਮਤਲਬ ਇੱਕ ਥੋੜ੍ਹੀ ਜਿਹੀ ਨਿਗੁਣੀ ਆਵਾਜ਼।
ਹਾਂ ਹਾਂ। ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਜੀ ਦੇ।
ਮਹਾਰਾਜ ਦੇ ਲੜਕਾ ਜਿਹੜਾ ਸੀ, ਮਤਲਬ ਉਹਨੂੰ ਲੈ ਕੇ ਮਤਲਬ ਉਹ ਵੀ ਉਹ ਰਾਜ ਅਸੀਂ ਲੈਣਾ ਹੈ, ਇਹ ਇੱਕ ਬਹੁਤ ਮੈਂ ਸਮਝਦਾ ਕਿ ਬਹੁਤ ਮਾਮੂਲੀ ਆਵਾਜ਼ ਸੀਗੀ ਕੋਈ।
ਜੀ ਜੀ ਹਾਂ। ਨਹੀਂ, ਇੱਕ ਸਰ ਮੈਨੂੰ ਥੋੜ੍ਹਾ ਕਲੀਅਰ ਕਰ ਲੈਣ ਦਿਓ, ਕਿਉਂਕਿ ਦਰਸ਼ਕਾਂ ਨੂੰ ਇਹ ਗੱਲ, ਇੱਕ ਜਦੋਂ ਵੰਡ ਦੀ ਗੱਲ ਹੋਈ, ਇੱਕ ਮੇਰਾ ਕੁਐਸਚਨ ਹੈ, ਮੇਰਾ ਪੁਆਇੰਟ ਇਹ ਹੈ, ਆਪਾਂ ਪੁਆਇੰਟ ਟੂ ਪੁਆਇੰਟ ਕਰੀਏ, ਜ਼ਿਆਦਾ ਸਮਾਂ ਲੈਂਦਾ।
ਹਾਂ, ਮੈਂ ਤੁਹਾਨੂੰ ਜੀ
ਜਦੋਂ ਆਜ਼ਾਦੀ ਦੀ ਗੱਲ ਆਈ, ਇੱਕ ਤਾਂ ਕਲੀਅਰ ਇਹ ਹੋਣਾ ਚਾਹੀਦਾ ਕਿ ਜਿਹੜੇ ਉਹ ਅੰਗਰੇਜ਼ ਸੀਗੇ ਉਸ ਟਾਈਮ ਸਮੇਂ ਦੇ ਗਵਰਨਰ, ਜੋ ਵੀ ਜਿਨ੍ਹਾਂ ਦਾ ਵੀ ਸ਼ਾਸਨ ਚੱਲਦਾ ਸੀ, ਇੰਪੀਰੀਅਲ ਸੀਗੇ ਉਸ ਸਮੇਂ ਦੇ, ਕਿ ਜਿਹੜੀ ਆਜ਼ਾਦੀ 14 ਅਗਸਤ ਨੂੰ ਕੀ ਇੱਕ ਰੂਮਰਸ ਹੈ ਕਿ ਸੱਚਾਈ ਹੈ?
ਨਹੀਂ, ਦੇਖੋ,
ਸਿੱਖਾਂ ਦੇ ਰਾਜ ਦੀ ਗੱਲ ਕਦੋਂ ਸ਼ੁਰੂ ਹੋਈ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਕਿ ਜਿਹੜਾ ਜੇ ਉਦੋਂ ਕੋਈ ਰਾਜ ਦੀ ਗੱਲ ਨਹੀਂ ਸੀਗੀ।
ਠੀਕ ਹੈ।
ਹਾਲਾਂਕਿ ਇਹ ਦਾਣਾ ਜਿਹੜਾ ਹੈ ਉਹ ਜਿਨਾਹ ਨੇ ਸੁੱਟਿਆ ਸਿੱਖ ਲੀਡਰਾਂ ਨੂੰ ਕਿ ਵੀ ਤੁਸੀਂ ਵੀ ਆ ਜਾਓ ਮੇਰੇ ਨਾਲ, ਕਿਉਂਕਿ ਉਹ ਉਦੋਂ ਅੰਗਰੇਜ਼ ਚਾਹ ਰਿਹਾ ਸੀ ਕਿ ਵੀ ਹਿੰਦੁਸਤਾਨ ਨੂੰ ਵੰਡਣਾ ਸੀ।
ਅੱਛਾ। ਹੂੰ ਹੂੰ ਅੱਛਾ।
ਲੇਕਿਨ ਮਤਲਬ ਸਿੱਖਾਂ ਦੇ ਵਿੱਚ ਕੋਈ ਵੀ ਵੰਡ ਵਾਲੇ ਹੱਕ 'ਚ ਨਹੀਂ ਸੀਗਾ, ਕਿਉਂਕਿ ਇੱਕ ਤੇ ਵੈਸੇ ਰਿਸ਼ਤੇਦਾਰੀਆਂ ਜਿਹੜੀਆਂ ਨੇ ਉਹ ਬੜੀਆਂ ਕਾਮਨ ਹੈਗੀਆਂ ਨੇ, ਕੋਈ ਸਿੱਖ ਹਿੰਦੂ ਮਤਲਬ ਉਹਦੇ 'ਚ ਵਖਰੇਵਾਂ ਨਹੀਂ ਹੈਗਾ।
ਜੀ ਜੀ। ਹੂੰ
ਤੋ ਇਹ ਇੱਕ ਤੇ ਉਹ ਜਿਹੜਾ ਹੈ, ਔਰ ਉਹਦੇ ਵਿੱਚ ਜਿਹੜੇ ਉਦੋਂ ਦੇ ਪਾਪੂਲਰ ਪਬਲਿਕ ਦੇ ਲੀਡਰ ਸੀ, ਦੇਖੋ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤੇ ਜ਼ਗੀਰਦਾਰੀ ਵਾਲੇ ਲੀਡਰ ਨੇ ਜਿਨ੍ਹਾਂ ਕੋਲ ਹੈਗਾ, ਉਹ ਵੀ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ, ਪਰ ਲੋਕਾਂ ਕੋਈ ਉਹਦੇ ਸਿਵਾਏ ਮਤਲਬ ਜਿਹੜੇ ਅਰਦਲੀ ਨੇ ਉਹਨਾਂ ਤੋਂ ਬਗੈਰ ਉਹਦੇ ਨਾਲ ਕੋਈ ਗੱਲ ਸੁਣਨ ਵਾਲਾ ਨਹੀਂ ਹੁੰਦਾ।
ਹੂੰ ਹੂੰ ਜੀ ਬਿਲਕੁਲ। ਜੀ ਬਿਲਕੁਲ। ਹੂੰ ਹੂੰ ਹੂੰ
ਤਾਂ ਉਹ ਆਵਾਜ਼ ਆਪਾਂ ਨਹੀਂ ਲੈ ਰਹੇ, ਆਪਾਂ ਪਬਲਿਕ ਦੀ ਆਵਾਜ਼ ਲੈ ਰਹੇ। ਤੋ ਇੱਕ ਤੇ ਇਹ ਜਿਹੜਾ ਨਾ ਕਿ ਉਹ ਜਿਹੜਾ ਹੁਣ ਵੀ ਆਉਂਦਾ ਸਵਾਲ, ਉਹ ਇੱਕ ਤੇ ਜਿਨਾਹ ਨੇ ਸੁੱਟਿਆ ਸੀ, ਉਹ ਉਦੋਂ ਰਿਜੈਕਟ ਕੀਤਾ, ਸਿੱਖਾਂ ਨੇ ਰਿਜੈਕਟ ਕੀਤਾ।
ਹੂੰ ਠੀਕ ਹੈ। ਹੂੰ। ਅੱਛਾ, ਸਿੱਖਾਂ ਨੇ ਰਿਜੈਕਟ ਕੀਤਾ। ਹਾਂ
ਜਿਹੜੀ ਆਪਣੀ ਟੋਟਲ ਸਿੱਖ ਕੌਮੀ, ਮੈਂ ਸਮਝਦਾ ਉਹਨੂੰ ਆਪਾਂ ਨੂੰ ਵਖਰੇਵਾਂ ਕਰਨਾ ਚਾਹੀਦਾ ਹੈ ਕਿ ਕੌਮੀ ਜਿਹੜੀ ਸਿੱਖ ਲੀਡਰਸ਼ਿਪ ਸੀ ਤੇ ਜਿਹੜੀ ਜਗੀਰੀ ਲੀਡਰਸ਼ਿਪ ਸੀ ਰਾਜਿਆਂ ਮਹਾਰਾਜਿਆਂ ਦੇ ਟੱਬਰਾਂ ਚੋਂ, ਉਹਨਾਂ ਦੋਵਾਂ 'ਚ ਫਰਕ ਹੈ ਬਹੁਤ।
ਹਾਂ। ਕਿੱਦਾਂ ਫਰਕ ਹੈ, ਮਾੜਾ ਦੱਸੋ।
ਮਤਲਬ ਕਿ ਇੱਕ ਲੋਕਾਂ ਦੀ ਆਵਾਜ਼ ਹੈ, ਇੱਕ ਹੈ ਉਹ ਜਿਨ੍ਹਾਂ ਨੇ ਰਾਜ ਦਾ ਸਵਾਦ ਲਿਆ ਹੋਇਆ ਜਾਂ ਹੁਣ ਵੀ ਅੰਗਰੇਜ਼ਾਂ ਦੀ, ਹਾਂ, ਅੰਗਰੇਜ਼ਾਂ ਦੀ ਸਰਪ੍ਰਸਤੀ ਵਿੱਚ ਉਹ ਹੁਣ ਵੀ ਉਹ ਰਾਜ ਦਾ ਮਾਣਦੇ ਨੇ, ਉਹ ਉਹਨਾਂ ਦਾ ਜ਼ਹਿਨੀਅਤ ਵੱਖਰੀ ਹੈ, ਉਹਨੂੰ ਆਪਾਂ ਸਿੱਖ ਆਵਾਜ਼ ਨਹੀਂ ਕਹਿ ਸਕਦੇ।
ਹਾਂ, ਮਤਲਬ ਰੰਗ ਹੂੰ। ਹੈਗੇ ਉਹ ਵੀ ਸਿੱਖ ਹੈ।
ਨਹੀਂ, ਸਿੱਖ ਤੇ ਮਤਲਬ ਕੋਈ ਵੀ ਹੋ ਸਕਦਾ।
ਸਹੀ ਗੱਲ ਹੈ।
ਮਤਲਬ ਮੈਂ ਜੇ ਵਾਲ ਰੱਖੇ ਹੋਏ ਨੇ ਤੇ ਇਹਦੇ ਕਰਕੇ ਸਿੱਖ ਨਹੀਂ ਹਾਂ, ਸਿੱਖ ਕਦਰਾਂ ਕੀਮਤਾਂ ਨਾਲ ਹੁੰਦਾ।
ਹਾਂ। ਅਰੇ ਵਾਹ ਸਰ, ਕਿਆ ਬਾਲ ਗੱਲ ਕਹੀ ਤੁਸੀਂ, ਸਿੱਖ ਕਦਰਾਂ ਕੀਮਤਾਂ ਨਾਲ ਹੁੰਦਾ, ਉਹ ਕਿੱਦਾਂ?
ਹਾਂ, ਮਤਲਬ ਕਿ ਜਦੋਂ ਕੋਈ ਗੁਰੂ ਨਾਨਕ ਜਦੋਂ ਇਹ ਗੱਲ ਕਹਿੰਦੇ ਨੇ ਕਿ ਐਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ ਆਇਆ, ਜਾਂ ਕਾਬਲੋਂ ਪਾਪ ਦੀ ਜੰਗ ਲੈ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਇਹ ਸਿੱਖ ਹੈ ਜਿਹੜਾ ਅਨਿਆਂ ਦੇ ਖਿਲਾਫ, ਜਿਹੜਾ ਲੋਕਾਂ ਦੇ ਹੱਕ ਵਿੱਚ ਖੜਾ ਹੁੰਦਾ ਹੈ।
ਹੂੰ। ਆਏ ਹਾਏ ਸਰ, ਵਾਹ ਸਰ। ਹੂੰ
ਜੇ ਗਦਰ ਪਾਰਟੀ ਨੂੰ ਆਪਾਂ ਕਹਿੰਦੇ ਹਾਂ, ਮਤਲਬ ਆਪਾਂ ਉਹ ਟਾਈਟਲ ਤੋਂ ਨਾ ਲਈਏ ਕਿ ਵੀ ਜੇ ਕਿਸੇ ਦੇ ਨਾਲ ਸਿੰਘ ਲੱਗਾ ਹੋਇਆ, ਉਹ ਤਾਂ ਕਈਆਂ ਹਿੰਦੁਸਤਾਨ 'ਚ ਤੁਹਾਨੂੰ ਨਾਰਥ ਈਸਟ ਵਿੱਚ ਵੀ ਮਿਲ ਜਾਣਗੇ ਮਤਲਬ ਉਹ ਡਿਫਰੈਂਟ ਹੈ।
ਹੂੰ। ਡੈਫੀਨਿਟਲੀ। ਹਾਂ।
ਲੇਕਿਨ ਜਿਹੜਾ ਮਤਲਬ ਕਿ ਜਿਹੜਾ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਨੂੰ, ਉਹ ਕਦਰਾਂ ਕੀਮਤਾਂ ਵਾਲਾ ਹੈ।
ਬਿਲਕੁਲ।
ਮਤਲਬ ਜਿਹੜਾ ਉਹਨਾਂ ਨੂੰ ਜੀਂਦਾ, ਉਹਦੇ 'ਚ ਹੈ ਕਿ ਮੰਨਣਾ ਹੀ ਨਹੀਂ, ਤੁਸੀਂ ਉਹਨੂੰ ਜੀਂਦੇ ਹੋ।
ਜੀ ਜੀ।
ਤੇ ਜਿਹੜਾ ਆਦਮੀ ਵੀ ਲੋਕਾਂ ਦੇ ਹੱਕਾਂ ਦੇ ਉੱਤੇ ਹਮਲਾ ਕਰਦਾ, ਉਹ ਆਪਣੇ ਆਪ ਨੂੰ ਸਿੱਖ ਨਹੀਂ ਕਹਾ ਸਕਦਾ।
ਹੂੰ। ਓ।
ਇਸ ਕਰਕੇ ਰਾਜੇ ਮਹਾਰਾਜੇ ਜਿਹੜੇ ਨੇ, ਉਹ ਸਿੱਖ ਨਹੀਂ ਹੈ ਮੇਰੀ ਨਜ਼ਰ ਇਤਿਹਾਸਕ ਤੌਰ ਤੇ।
ਹਾਂ। ਜੀ, ਮਹਾਰਾਜਾ ਰਣਜੀਤ ਸਿੰਘ ਸੀਗੇ ਉਹ?
ਨਹੀਂ, ਮਹਾਰਾਜਾ ਰਣਜੀਤ ਸਿੰਘ ਉਦੋਂ ਪਹਿਲਾਂ ਦਾ ਪੀਰੀਅਡ ਹੈ।
ਉਹ ਤਾਂ ਕਾਫੀ ਪੁਰਾਣਾ ਹੈ।
ਔਰ ਉਸ ਤੋਂ ਬਾਅਦ ਉਸੇ ਤੋਂ ਹੀ, ਉਸੇ ਰਾਜ ਵਿੱਚੋਂ ਬਾਬਾ ਰਾਮ ਸਿੰਘ ਵੀ ਨਿਕਲੇ ਨੇ, ਜਿਹੜੇ ਉਹਨਾਂ ਦੇ ਚੂਜ਼ਨ ਸਿਪਾਹੀ ਸੀਗੇ।
ਹਾਂ।
ਉਹ ਬਾਅਦ ਵਿੱਚ ਇੱਕ ਔਰ ਲੋਕਾਂ 'ਚ ਕਿਵੇਂ ਤੁਸੀਂ ਉਹ ਜਜ਼ਬਾ ਭਰਨਾ ਹੈ, 15 ਸਾਲਾਂ 'ਚ ਉਹਨਾਂ ਨੇ 1.5 ਲੱਖ ਬੰਦੇ ਇਕੱਠੇ ਕਰਤੇ।
ਬਿਲਕੁਲ ਬਿਲਕੁਲ। ਹੂੰ।
ਤੋ ਇਹਨੂੰ ਆਪਾਂ ਇੱਕ ਬੰਨੇ ਰੱਖੀਏ। ਤੋ ਜਿਹੜਾ ਤੁਹਾਡਾ ਸਵਾਲ ਹੈ ਕਿ ਉਦੋਂ ਪੋਲਿਟਿਕਸ ਕੀ ਚੱਲ ਰਹੀ ਸੀ?
ਕੀ ਚੱਲ ਰਹੀ ਸੀ?
ਹਾਂ, ਪੋਲਿਟਿਕਸ ਇਹ ਚੱਲ ਰਹੀ ਸੀਗੀ ਕਿ ਵੀ ਅੰਗਰੇਜ਼ ਆਪਣੇ ਮਿਡਲ ਈਸਟ ਦੇ ਤੇਲਾਂ ਦੇ ਉੱਤੇ ਕਬਜ਼ਾ ਰੱਖਣ ਲਈ ਹਿੰਦੁਸਤਾਨ ਨੂੰ ਵਰਤਣਾ ਚਾਹੁੰਦਾ ਸੀ।
ਹੂੰ। ਓਕੇ।
ਉਹ ਇਹ ਵੀ ਇਸੇ ਕਰਕੇ ਇੱਕ ਪੁਰਾਣੀ ਲੜਾਈ ਹੈ ਕਿ ਵੀ ਰੂਸ ਜਿਹੜਾ ਹੈ, ਉਹ ਮਤਲਬ ਅੰਗਰੇਜ਼ਾਂ ਦਾ ਹਮੇਸ਼ਾ ਦੁਸ਼ਮਣੀ ਰਹੀ ਉਹਨਾਂ ਦੀ।
ਹੂੰ। ਅੱਛਾ।
ਇਹਨੂੰ ਰਿੱਛ ਤੇ ਮਤਲਬ ਰੂਸ ਨੂੰ ਰਿੱਛ ਗਿਣਦੇ ਨੇ, ਮਤਲਬ ਉਹਨਾਂ ਦੀ ਆਪਸ ਵਿੱਚ ਲੜਾਈ ਦੋ, ਮਤਲਬ ਉਹਨੂੰ ਗ੍ਰੇਟ ਗੇਮ ਕਹਿੰਦੇ ਨੇ।
ਹੂੰ।
ਤਾਂ ਉਹਦੇ ਵਿੱਚ ਹਿੰਦੁਸਤਾਨ ਉਸ ਵੇਲੇ ਸੀਗਾ।
ਅੱਛਾ।
ਤੋ ਇਸ ਕਰਕੇ ਉਸ ਵੇਲੇ ਸਿੱਖਾਂ ਦਾ ਸਵਾਲ ਨਹੀਂ ਆਇਆ।
ਹੂੰ।
ਸਿੱਖਾਂ ਦਾ ਸਵਾਲ ਕਦੋਂ ਆਇਆ, ਉਹ ਵੀ ਤੁਸੀਂ ਧਿਆਨ ਨਾਲ ਲੋਕਾਂ ਨੂੰ ਸਮਝਣ ਦੀ ਲੋੜ ਹੈ। ਜਦੋਂ ਅਸੀਂ ਮਤਲਬ ਬੰਗਲਾਦੇਸ਼ ਦੀ ਮਦਦ ਕੀਤੀ 1971 ਵਿੱਚ, ਤਾਂ ਫਿਰ ਅਮਰੀਕਾ ਨੇ ਮਤਲਬ ਸੋਚਿਆ ਵੀ ਕਿਤੇ ਇਹਦਾ ਦਬਾਅ ਪਾਕਿਸਤਾਨ ਤੇ ਨਾ, ਕਿਉਂਕਿ ਪਾਕਿਸਤਾਨ ਵੀ ਇੱਕ ਨਹੀਂ ਹੈ।
ਇਹ ਕਦੋਂ ਦੀ ਗੱਲ ਹੈ? 71 ਚ।
ਉਹ ਸਿੰਧੀ ਵੱਖਰੇ ਨੇ, ਅੱਜ ਵੀ ਲੜਦੇ ਨੇ, ਬਲੋਚੀ ਵੱਖਰੇ ਨੇ, ਮਤਲਬ ਪੰਜਾਬੀ ਵੱਖਰੇ ਨੇ, ਮਤਲਬ ਪਠਾਣ ਵੱਖਰੇ ਨੇ।
ਜੀ ਜੀ।
ਉਹ ਆਪਸ ਵਿੱਚ ਅੱਜ ਵੀ, ਹੁਣ ਕੱਲ੍ਹ ਵੀ ਮਤਲਬ ਕਿੰਨਾ ਵੱਡਾ ਮੈਸੇਕਰ ਹੋਇਆ ਹੈ। ਤੋ ਇਹ ਉਹ ਵੀ ਸਬ ਨੇਸ਼ਨਸ ਹੈਗੀਆਂ ਨੇ। ਤੋ ਮੁਸਲਮਾਨ ਹੋਣਾ ਤੁਹਾਨੂੰ ਇੱਕ ਕੌਮ ਨਹੀਂ ਬਣਾਉਂਦਾ।
ਹੂੰ।
ਔਰ ਅੱਛਾ, ਜਦੋਂ ਬੰਗਲਾਦੇਸ਼ ਬਣਿਆ ਤੇ ਉਹਦੇ ਤੋਂ ਬਾਅਦ 71 ਤੋਂ ਬਾਅਦ CIA ਨੇ, ਅਮਰੀਕਨ ਏਜੰਸੀ ਨੇ ਇੱਕ ਸਕੀਮ ਬਣਾਈ ਕਿ ਵੀ ਪਾਕਿਸਤਾਨ ਨੂੰ ਬਚਾ ਲਈਏ।
ਅੱਛਾ।
ਪਾਕਿਸਤਾਨ ਨੂੰ ਬਚਾਉਣ ਲਈ ਉਹਨਾਂ ਨੇ khalisthan ਦਾ ਮਤਲਬ ਇੱਥੋਂ ਬੰਦੇ ਖਰੀਦੇ।
ਅੱਛਾ।
ਮਤਲਬ ਉਹਦਾ khalisthan ਦਾ ਨਕਸ਼ਾ ਜੇ ਤੁਸੀਂ ਉਹ ਪਹਿਲਾਂ ਦੇਖੋਗੇ, ਉਹ ਹੈਗਾ ਕਿ ਕੱਛ ਤੋਂ ਲੈ ਕੇ ਮਤਲਬ ਕਸ਼ਮੀਰ ਤੱਕ, ਕਿਉਂਕਿ ਉਹਦੇ ਬਾਰਡਰ ਦੇ ਨਾਲ ਨਾਲ ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਕ ਤੁਸੀਂ ਸਟੇਟ ਖੜ੍ਹੀ ਕਰੋ, ਜਿਹਦੇ ਨਾਲ ਮਤਲਬ ਜਿਹੜਾ ਦਿੱਲੀ, ਮਤਲਬ ਪੰਜਾਬ, ਇੰਡੀਆ ਦਾ ਪ੍ਰੈਸ਼ਰ ਹੈ, ਉਹ ਪਾਕਿਸਤਾਨ 'ਤੇ ਨਾ ਪੈ ਸਕੇ, ਕਿਉਂਕਿ ਜੇ ਸਿੱਧਾ ਹੋਏਗਾ ਤਾਂ ਉਹ ਨੁਕਸਾਨ ਕਰ।
ਹੂੰ। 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 ਅੱਛਾ।
ਤੋ ਇਹ ਪੋਲਿਟਿਕਸ ਸੀਗੀ। ਤੋ ਐਕਚੁਅਲੀ ਜਿਹੜਾ ਅੱਜ ਅਸੀਂ khalisthan ਸੁਣਦੇ ਹਾਂ, ਇਹ ਉਦੋਂ ਬੀਜਿਆ ਗਿਆ ਹੈ।
ਹੂੰ। ਅੱਛਾ, 1971 ਦੇ ਵਿੱਚ ਜਦੋਂ ਬੰਗਲਾਦੇਸ਼ ਦੀ ਵੰਡ ਹੋਈ।
ਔਰ 1971 ਤੋਂ ਬਾਅਦ ਬੰਗਲਾਦੇਸ਼ ਦੇ ਜਵਾਬ ਵਿੱਚ ਹਿੰਦੁਸਤਾਨ ਨੂੰ ਸਜ਼ਾ ਦੇਣ ਲਈ ਮਤਲਬ ਇਹ ਖੜ੍ਹਾ ਕੀਤਾ ਗਿਆ।
ਹਾਂ। ਹਾਂ। ਅੱਛਾ।
ਔਰ ਉਦੋਂ ਮਤਲਬ ਇੱਥੋਂ ਮਤਲਬ ਜਿਹੜਾ ਹੈ ਇੰਗਲੈਂਡ ਵਿੱਚ ਮਤਲਬ ਗਿਆ ਇੱਕ ਬੰਦਾ ਔਰ ਉਹਨੇ ਉਹ ਨਕਸ਼ਾ ਉੱਥੇ ਲੱਗਾ ਦੇਖਿਆ ਮੈਂ ਕਿ ਜੀ ਆਹ ਸਾਡਾ khalisthan ਦਾ ਨਕਸ਼ਾ, ਕਿਉਂਕਿ ਮੈਂ ਮਤਲਬ ਉੱਥੇ ਜਦੋਂ ਸਾਊਥ ਹਾਲ 'ਚ ਦੇਖਦਾ ਸੀ ਔਰ ਉੱਥੇ ਉਹ ਮਤਲਬ ਖਾਲਿਸਤਾਨੀ ਡਾਲਰ ਵੇਚ ਰਹੇ ਸੀ।
ਅੱਛਾ।
khalisthan ਪਾਕਿਸਤਾਨ ਦਾ ਜਹਾਜ਼ ਲੈ ਕੇ ਉੱਥੇ khalisthan ਲਿਖ ਕੇ ਕਿ ਜੀ ਮਤਲਬ ਉਹ ਇੱਕ ਮਨਸੂਈ ਖੜਾ ਕਰ ਰਹੇ ਸੀ ਜਿਹਦੇ ਵਿੱਚ ਇੰਗਲੈਂਡ ਔਰ ਅਮਰੀਕਾ ਦੋਨੋਂ ਮਤਲਬ ਸ਼ਾਮਲ ਸੀ, ਕਿਉਂਕਿ ਉਹਨਾਂ ਦੀ ਪੋਲਿਟਿਕਸ ਵਿੱਚ ਹਿੰਦੁਸਤਾਨ ਨੂੰ ਕਾਬੂ ਕਰਕੇ ਰੱਖਣਾ ਤਾਂ ਕਿ ਉਹ ਉਹਨਾਂ ਦੇ ਜਿਹੜੇ ਮਤਲਬ ਇੰਟਰਸਟ ਨੇ, ਮਤਲਬ ਉਹ ਇੰਟਰਸਟ ਉਹੀ ਸੀ, ਈਰਾਨ, ਇਰਾਕ ਹੁਣ ਵੀ ਉੱਥੇ ਹੀ ਖੜ੍ਹੇ ਨੇ, ਤੇ ਤੇਲ ਨੂੰ ਕਿਵੇਂ ਕਾਬੂ ਕਰਨਾ ਹੈਗਾ ਔਰ ਉਹਨਾਂ ਦੀਆਂ ਕੰਪਨੀਆਂ ਨੇ ਕਰਨਾ।
ਸ਼ਾਮਿਲ ਸੀ। ਅੱਛਾ। ਹੂੰ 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 ਇਹ ਜਿਹੜੇ ਸਰ 1971 ਦੇ ਵਿੱਚ ਜਦੋਂ ਇਹ ਪਾਕਿਸਤਾਨ, ਸੌਰੀ, ਬੰਗਲਾਦੇਸ਼ ਨੂੰ ਅਲੱਗ ਕੀਤਾ, ਜੋ ਦਾਣਾ ਸਿੱਟਿਆ ਗਿਆ khalisthan ਦਾ, ਚੋਗਾ ਸਿੱਟਿਆ ਗਿਆ ਸਿੱਖਾਂ ਦਾ, ਰੂਮਰਸ ਉਦੋਂ ਦਾ ਮਤਲਬ ਇਹ ਲਹਿਰ ਵੱਡੀ ਹੋਈ ਹੈ khalisthan khalisthan.
ਨਹੀਂ, ਮਤਲਬ ਜਿਹੜੀ ਹੋਣ ਵਾਲੀ ਜਿਹੜੀ ਆਪਾਂ ਅੱਜ ਵਰਡ ਸੁਣਦੇ ਨਾ, ਇਹ 71 ਤੋਂ ਬਾਅਦ 72 73 ਚ ਬਣੀ ਹੈ।
ਬਣੀ ਹੈ।
ਹਾਂ, ਤੋ ਮਤਲਬ ਇਹ ਉਹਨੂੰ ਸਮਝਣ ਦੀ ਲੋੜ ਹੈ, ਕਿਉਂਕਿ ਇੰਟਰਨੈਸ਼ਨਲ ਪੋਲਿਟਿਕਸ ਵਿੱਚ ਉਹ, ਔਰ ਤੁਸੀਂ ਦੇਖੋ ਕਿ 49 'ਚ ਜਦੋਂ ਅਸੀਂ ਡਿਵਾਈਡ ਕੀਤੇ ਜਾ ਰਹੇ ਹਾਂ, ਉਦੋਂ ਆ ਫਿਲਿਸਤੀਨ ਇਜ਼ਰਾਈਲ ਵੀ ਡਿਵਾਈਡ ਹੋ ਰਿਹਾ, ਉਹ ਵੀ ਇੰਗਲੈਂਡ ਕਰ ਰਿਹਾ, ਉਹ ਵੀ ਇਸੇ ਕਰਕੇ ਕਰ ਰਿਹਾ ਕਿ ਉਧਰੋਂ ਵੀ ਇਹਨਾਂ ਦੇ ਉੱਤੇ ਤੇਲ ਦੇ ਉੱਤੇ ਅਸੀਂ ਆਪਣਾ ਕਬਜ਼ਾ, ਕਿਉਂਕਿ ਉਹ ਲੜਦੇ ਰਹਿਣਗੇ, ਅਸੀਂ ਤੇਲ ਆਪਣਾ ਕਰੀ ਚੱਲਾਂਗੇ।
ਅੱਛਾ। ਹਾਂ, ਬਿਲਕੁਲ ਸਮਝਣ ਦੀ ਲੋੜ। ਹਾਂ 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 ਓਕੇ, ਕਬਜ਼ਾ ਕਰ ਸਕੀਏ। ਹੂੰ।
ਤੋ ਇਜ਼ਰਾਈਲ ਬਣਿਆ। ਈਰਾਨ ਵਿੱਚ ਮਤਲਬ ਉਹਨਾਂ ਨੇ ਰਾਜ ਪਲਟਾ ਕਰਵਾਇਆ ਔਰ ਸ਼ਾਹ ਨੂੰ ਲਿਆਏ, ਜਿਹੜਾ ਬਾਅਦ ਵਿੱਚ 79 ਵਿੱਚ ਲੋਕਾਂ ਨੇ ਸ਼ਾਹ ਨੂੰ ਦੌੜਾਤਾ।
ਓਕੇ
ਤੋ ਉਹ ਸਾਰਾ ਕੁਝ ਨਾਲ ਨਾਲ ਹੋ ਰਿਹਾ, ਕਿਉਂਕਿ ਅਸੀਂ ਆਪਣਾ ਇੱਥੇ ਵਾਲਾ ਹੀ ਨਾ ਦੇਖੀਏ।
ਓਕੇ।
ਦੂਜਾ ਹੈਗਾ ਕਿ ਜਦੋਂ ਤੁਸੀਂ ਕੋਈ ਸਵਾਲ ਖੜਾ ਕਰਦੇ ਹੋ ਤੇ ਤੁਸੀਂ ਪਹਿਲਾਂ ਉਹਦੀ ਸਮੱਸਿਆਵਾਂ ਨੂੰ ਐਡਰੈਸ ਕਰਦੇ ਹੋ।
ਐਡਰੈਸ ਕਰਦੇ ਹੋ।
ਜਦੋਂ ਲੋਕਾਂ ਨੂੰ ਇਹ ਪਤਾ ਕਿ ਵੀ punjab ਲੈਂਡ ਲੌਕਡ ਹੈ, ਜਿੱਦਾਂ ਜਾਪਾਨ, ਨੇਪਾਲ ਹੈ, ਉਹਦੀ ਤਰੱਕੀ ਆਪਣੇ ਆਪ ਨਹੀਂ ਕਰ ਸਕਦਾ ਉਹ, ਜਿੰਨਾ ਚਿਰ ਤੱਕ ਹੁਣ ਉੱਪਰੋਂ ਚੀਨ ਲੱਗਦਾ, ਇੱਧਰੋਂ ਹਿੰਦੁਸਤਾਨ ਲੱਗਦਾ, ਉਹਨੂੰ ਰਾਹ ਨਾ ਮਿਲੇ, ਮਤਲਬ ਡਿਪੈਂਡੈਂਟ ਹੈ ਉਹ, ਮਤਲਬ ਇੰਡੀਪੈਂਡੈਂਟ ਨਹੀਂ ਹੋ ਸਕਦਾ।
ਲੈਂਡ ਲੌਕ। ਹਾਂ, ਮੈਂ ਸਮਝ ਗਿਆ। ਡਿਪੈਂਡੇਬਲ। ਡਿਪੈਂਡੈਂਟ ਹੈ। ਓਕੇ।
ਤੋ ਇਸ ਕਰਕੇ punjab ਇੱਦਾਂ ਹੀ ਹੋ ਗਿਆ ਨਾ, ਜੇ punjab ਨੂੰ ਵੱਖਰਾ ਇਲਾਕਾ ਲਓ ਤੁਸੀਂ ਤੇ ਉਹ ਕਿੱਥੇ ਜੁੜਿਆ ਹੋਇਆ, ਮਤਲਬ ਕਿੱਥੇ ਜਾਊਗਾ, ਕਿਉਂਕਿ ਵਪਾਰ ਤੁਹਾਡਾ ਸਾਰਾ ਮਤਲਬ ਉੱਧਰੋਂ ਹੋਣਾ ਹੈ।
ਲਾਈਕ punjab, ਲਾਈਕ ਨੇਪਾਲ। ਹਾਂ, ਕਿੱਥੇ ਜੁੜਿਆ ਹੈ, ਬਿਲਕੁਲ ਸਹੀ ਗੱਲ ਹੈ।
ਪਰ ਜੇ ਕਿਤੇ ਤੁਸੀਂ ਪਾਈਪ ਲੈ ਕੇ ਵੀ ਆਉਂਦੇ ਹੋ ਤੇ ਦੂਜਿਆਂ ਤੋਂ ਰਾਹ ਮੰਗ ਕੇ ਲਿਆਓਗੇ ਨਾ, ਤੇ ਜੇ ਰਾਹ ਨਹੀਂ ਹੈ ਤੁਹਾਡੇ ਘਰ ਨੂੰ ਤੇ ਤੁਸੀਂ ਆਪਣੇ ਫੈਸਲੇ ਆਪ ਕਰ ਹੀ ਨਹੀਂ ਸਕਦੇ।
ਡੈਫੀਨਿਟਲੀ, ਡੈਫੀਨਿਟਲੀ। ਹਾਂ,
ਤੋ ਇਹ ਇਸ ਕਰਕੇ ਵਾਇਬਿਲਿਟੀ ਨਹੀਂ ਹੈ।
ਨਹੀਂ ਕਰ ਸਕਦੇ। ਓ
ਮਤਲਬ ਜੇ ਆਪਾਂ ਦੇਖਿਆ ਜਾਵੇ, ਦੂਜਾ ਹੈਗਾ ਕਿ ਇਹਦੇ ਨਾਲ ਤੁਹਾਡਾ ਕਿਹੜਾ ਮਸਲਾ ਹੱਲ ਹੋਊਗਾ, ਸਵਾਏ ਤੁਸੀਂ ਇੱਕ ਅੱਗੇ ਉਹ ਹੋਰ ਕੋਈ ਕੁੱਟਦਾ ਸੀ, ਹੁਣ ਤੁਸੀਂ ਪੱਗਾਂ ਲਾ ਪਾ ਕੇ ਕੁੱਟਣ ਲੱਗ ਜਾਓਗੇ, ਤਾਂ ਮਸਲਾ ਤਾਂ ਹੱਲ ਨਾ ਹੋਇਆ ਤੁਹਾਡਾ।
ਹਾਂ, ਯੈਸ, ਬਿਲਕੁਲ ਸਰ।
ਜੇ ਅਰਥ ਵਿਵਸਥਾ ਨਹੀਂ ਵੱਧਦੀ ਤੇ ਫਿਰ ਕਿੱਦਾਂ ਕਰੋਗੇ ਤੁਸੀਂ?
ਹਾਂ, ਇਹ punjab ਨਾਲ ਵਿਤਕਰਾ ਵੀ ਬੜਾ ਇੱਕ।
ਨਹੀਂ, ਉਹ ਤਾਂ ਵਿਤਕਰਾ ਇੱਕ ਵੱਖਰੀ ਚੀਜ਼ ਹੈ।
ਹਾਂ।
ਮਤਲਬ ਉਹ ਪਹਿਲਾਂ ਤਾਂ ਆਪਣਾ ਇਹ ਸਵਾਲ ਆਪਾਂ ਸਮਝੀਏ ਕਿ ਜਿਹੜਾ ਅੱਜ ਰੌਲਾ ਪੈ ਰਿਹਾ ਹੈ, ਮਤਲਬ ਇਹ ਰੌਲਾ ਮਤਲਬ ਅੰਤਰਰਾਸ਼ਟਰੀ ਤੌਰ 'ਤੇ ਮਤਲਬ 1971 ਦੇ ਬੰਗਲਾਦੇਸ਼ ਬਣਨ ਤੋਂ ਬਾਅਦ ਮਤਲਬ ਪਿਆ, ਕਿਉਂਕਿ ਉਹਨਾਂ ਦੀ ਥਿਊਰੀ ਵੀ ਹਟ ਗਈ ਕਿ ਵੀ ਧਰਮ ਦੇ ਨਾਂ ਤੇ ਰਾਜ ਬਣਦੇ ਨੇ, ਜਿੱਦਾਂ ਪੈਲਸਟੀਨੀਅਨ ਧਰਮ ਦੇ ਨਾਂ ਤੇ ਹੀ ਬਣਾ ਰਹੇ ਨੇ, ਇਸੇ ਤਰ੍ਹਾਂ ਹੀ ਪਾਕਿਸਤਾਨ ਧਰਮ ਦੇ ਨਾਂ ਤੇ ਬਣਾ।
ਹੂੰ ਹੂੰ ਓਕੇ। ਹੂੰ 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 ਧਰਮ ਦੇ ਨਾਮ ਤੇ ਬਣਿਆ।
ਹੁਣ ਉੱਥੇ ਪੈਲਸਟੀਨ ਕੀ ਹੋ ਰਿਹਾ, ਮਤਲਬ ਇਜ਼ਰਾਈਲ ਕੀ ਹੋ ਰਿਹਾ, ਆਪਾਂ ਦੇਖ ਰਹੇ ਹਾਂ ਕਿ ਇੰਨਾ ਘਾਣ ਮਤਲਬ ਅੱਖਾਂ ਦੇ ਸਾਹਮਣੇ ਹੋ ਰਿਹਾ, ਪਰ ਕੋਈ ਬੋਲ ਨਹੀਂ ਰਿਹਾ।
ਹੂੰ ਬਿਲਕੁਲ ਬਿਲਕੁਲ। ਅੱਖਾਂ ਦੇ ਸਾਹਮਣੇ, ਸਹੀ ਗੱਲ।
ਜਿਹੜਾ ਬੋਲਦਾ ਉਹਨੂੰ ਕੁੱਟਦੇ ਨੇ ਵੀ ਤੁਸੀਂ ਪੈਲਸਟੀਨ ਦਾ ਨਾਂ ਲੈਂਦੇ ਹੋ, ਮਤਲਬ ਗਰੀਬ ਆਦਮੀ ਨਾਲ ਮਾਰ ਖਾ ਰਿਹਾ ਔਰ ਉਹ ਉਹਨਾਂ ਦੇ ਖਾਣੇ ਦੇ ਵੀ ਤੁਸੀਂ ਟਰੱਕ ਲੁਟਾ ਦਿਓ।
ਓ ਹੂੰ ਹੂੰ
ਮਤਲਬ ਇੰਨਾ ਕਿਓਸ ਕਿਤੇ, ਮਤਲਬ ਉਹ ਇਹ ਮੇਰਾ ਕਹਿਣ ਦਾ ਭਾਵ ਹੈ ਕਿ ਬੰਗਲਾਦੇਸ਼ ਦਾ ਬਣਨਾ ਇੱਕ ਬਹੁਤ ਵੱਡਾ ਇੰਡੀਕੇਟਰ ਸੀ ਵੀ ਜਿਹੜੀ ਪਾਲਿਸੀ ਸਾਮਰਾਜਵਾਦ ਨੇ ਮਤਲਬ ਰੱਖੀ ਹੋਈ ਸੀ ਵੀ ਧਰਮ ਦੇ ਨਾਂ ਤੇ ਲੋਕ ਇਕੱਠੇ ਹੋ ਕੇ ਵੰਡ ਬਣ ਸਕਦੀ ਹੈ, ਉਹ ਖਤਮ ਹੋ ਗਿਆ, ਮਤਲਬ ਟੁੱਟ ਗਿਆ ਨਾ ਕਿ ਵੀ ਦੋ ਧਰਮਾਂ ਦੇ ਹੋਈ ਹੈ ਪਰ ਇੱਕ ਦੂਜੇ ਨਾਲ ਕਿੰਨਾ ਜ਼ੁਲਮ ਹੋ ਰਿਹਾ।
ਹਾਂ ਹਾਂ ਰੱਖੀ ਹੋਈ ਸੀ, ਵੰਡ ਕਰ ਦੋ। ਹਾਂ ਅੱਛਾ,
ਔਰ ਜ਼ੁਲਮ ਤੋਂ ਬਾਅਦ ਉਹ ਹੋਏ, ਹਿੰਦੁਸਤਾਨ ਦੀ ਆਪਣੀ ਮਜਬੂਰੀ ਸੀ ਕਿ ਨਹੀਂ ਤੇ ਜ਼ੁਲਮ ਤੁਹਾਡੇ ਗਲ ਪੈ ਰਿਹਾ ਸੀ, ਤੁਸੀਂ ਉਹਨੂੰ ਕੀਤਾ।
ਬਿਲਕੁਲ ਬਿਲਕੁਲ। ਜੀ ਜੀ। ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਨੇ ਅੱਗੇ ਫਿਰ ਹੁਣ ਧਰਮ ਤੋਂ ਕਿੱਥੋਂ ਆ ਸਕਦਾ?
ਬਿਲਕੁਲ।
ਤੋ ਇਹ ਸਮਝਣ ਦੀ ਲੋੜ ਹੈਗੀ ਹੈ, ਨੌਜਵਾਨਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਆਪਾਂ ਆਪਣੇ ਮਸਲੇ ਅਗਰ ਹੱਲ ਕਰਨੇ ਨੇ।
ਹੂੰ
ਜਿਹੜਾ ਤੁਸੀਂ ਅਗਲਾ ਸਵਾਲ ਕੀਤਾ ਹੈ ਕਿ ਵੀ ਕੀ ਫਰਕ ਹੈ, ਮਤਲਬ ਉਹ ਸਾਰੀਆਂ ਸਟੇਟ ਨਾਲ ਹੀ ਵਿਤਕਰਾ ਹੋ ਰਿਹਾ ਹੈ।
ਓਕੇ।
ਕਿਉਂਕਿ ਜਿੱਦਾਂ ਤੁਸੀਂ ਪਹਿਲਾਂ ਮਤਲਬ ਇੱਕ ਐਗਜ਼ਾਮਪਲ ਕਦੇ ਤੁਹਾਨੂੰ ਯਾਦ ਹੋਵੇ ਕਿ ਪਹਿਲਾਂ ਚੁੰਗੀ ਹੁੰਦੀ ਸੀ, ਹੁੰਦੀ ਸੀ, ਦੇਖੀ, ਚੁੰਗੀ ਨਾਲ ਸ਼ਹਿਰ ਆਪਣੀ ਆਮਦਨ ਆਪ ਬਣਾਉਂਦਾ ਸੀ।
ਜੀ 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 ਜੀ। ਆਪ ਬਣਾਉਂਦਾ,
ਜਿੰਨਾ ਚੰਗਾ ਉਹਦਾ ਵਪਾਰ ਹੈ ਉਨੀ ਜ਼ਿਆਦਾ ਚੁੰਗੀ ਹੋਊਗੀ, ਉਹਨੂੰ ਕਿਸੇ ਤੇ ਨਿਰਭਰ ਨਹੀਂ ਸੀ ਹੋਣਾ ਪੈਂਦਾ।
ਡੈਫੀਨੇਟਲੀ ਡੈਫੀਨੇਟਲੀ। ਜੀ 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 ਜੀ।
ਪਹਿਲਾਂ ਤੇ ਮਤਲਬ ਜਿਹੜੀ ਸੂਬੇ ਦੀ ਸਰਕਾਰ ਸੀ, ਔਰ ਇਹ ਵੀ ਵਾਜਪਾਈ ਦੇ ਵੇਲੇ ਹੀ ਹੋਇਆ ਕਿ ਚੁੰਗੀ ਹਟਾਓ ਤਾਂ ਕਿ ਸ਼ਹਿਰ ਜਿਹੜਾ ਹੈ ਉਹ ਕਰਜ਼ੇ ਤੇ ਨਿਰਭਰ ਹੋ ਜਾਏ, ਉਹਦੀ ਆਪਣੀ ਆਮਦਨ ਉਹਨੂੰ ਨਾ ਹੋਵੇ।
ਅੱਛਾ, ਬਹੁਤ ਵੱਡੀ ਗੱਲ ਕਹਿ ਦਿੱਤੀ ਤੁਸੀਂ, ਚੁੰਗੀ ਹਟਾਓ, ਇਹ ਪਾਲਿਸੀ ਸੀਗੀ।
ਚੁੰਗੀ ਬਿਲਕੁਲ ਪਾਲਿਸੀ 'ਚ ਹੀ ਹਟੀ ਹੈ ਨਾ।
ਅੱਛਾ, ਪਹਿਲਾਂ ਸਹੀ ਸੀ ਜਦੋਂ ਚੁੰਗੀਆਂ ਹੁੰਦੀਆਂ ਸੀ।
ਔਰ ਉਹ ਮਤਲਬ ਅੱਜ ਮਤਲਬ ਉਦੋਂ ਦਾ ਇੱਕ ਸ਼ਹਿਰ ਲੁਧਿਆਣੇ ਦਾ ਹਾਲ ਤੁਹਾਨੂੰ ਦੱਸਦਾ, ਸਾਡੇ ਦੋ ਵੱਡੇ ਪੁਲ ਬਣੇ ਨੇ, ਇਹ ਲੁਧਿਆਣੇ ਦੀ ਆਪਣੀ ਕਮਾਈ 'ਚੋਂ ਬਣੇ ਸੀ।
ਹਾਂ ਹਾਂ। ਉਹ
ਹੁਣ ਜਿੰਨਾ ਵੀ ਕੰਮ ਹੁੰਦਾ ਉਹ ਕਰਜ਼ੇ 'ਚੋਂ ਹੁੰਦਾ ਹੈ।
ਇਹਦਾ ਕਾਰਨ?
ਕਾਰਨ ਇਹ ਹੈ ਕਿ ਵੀ ਹੁਣ ਤੁਹਾਡੀ ਆਪਣੀ ਆਮਦਨ ਤੁਹਾਡੇ ਵੱਸ ਹੀ ਨਹੀਂ ਹੈ, ਫਿਰ ਉਹ ਸਟੇਟ ਨੇ ਲੈ ਲਈ, ਸੇਲ ਟੈਕਸ 'ਚ ਲੈ ਲਈ, ਉਹ ਚੋਰਾਂ ਨੂੰ ਮੋਰ ਪੈ ਗਏ, ਉਹਨਾਂ ਨੇ GST ਲਾਤੀ, ਉਹ ਹੁਣ ਸਾਰਾ ਪੈਸਾ ਤੁਹਾਡਾ ਸੈਂਟਰ ਚੱਲ ਜਾਂਦਾ।
ਹਾਂ ਹਾਂ। ਜੀ ਜੀ।
ਆਪਣਾ ਹੱਕ ਮੰਗਣ ਵਾਸਤੇ ਤੁਹਾਨੂੰ ਖੜ੍ਹੇ ਹੋਣਾ ਪੈਂਦਾ ਲਾਈਨ 'ਚ।
ਲੋਨ ਲੈਣਾ ਪੈਂਦਾ ਹੈ।
ਉਹ ਵੀ ਹੈ ਕਿ 42% ਤੋਂ 32% ਕਰਤਾ। ਤੋ ਇਹ ਚੀਜ਼ ਨੂੰ ਸਮਝਣ ਦੀ ਲੋੜ ਹੈ।
ਹੂੰ
ਵਿਤਕਰਾ ਜਿਹੜਾ ਹੈ ਇਹ ਕਿਸੇ ਧਰਮ ਕਰਕੇ ਨਹੀਂ ਹੁੰਦਾ, ਮਤਲਬ ਪੰਜਾਬ ਸਾਰੇ ਨਾਲ ਹੋ ਰਿਹਾ ਨਾ।
ਹੂੰ ਜੀ ਜੀ ਜੀ।
ਪੰਜਾਬ 'ਚ ਜੇ ਉੱਦਾਂ ਆਪਾਂ ਗਿਣਤੀ ਜਿਹੜੀ ਵੀ ਮਤਲਬ ਸੈਂਸਸ ਮੁਤਾਬਕ ਹੈ ਤੇ ਉਹਦੇ ਵਿੱਚ 30-30% ਤਿੰਨ ਤਿੰਨ ਧਿਰਾਂ ਨੇ, ਮਤਲਬ ਹਿੰਦੂ ਜੇ ਆਪਾਂ ਕਹੀਏ ਤੇ ਉਹ 30% ਨੇ, ਮਤਲਬ ਸਿੱਖ 30% ਨੇ ਤੇ 30% ਹੀ ਦਲਿਤ ਨੇ।
ਹੂੰ ਹੂੰ ਜੀ ਜੀ ਜੀ, ਹਾਂ, ਦਲਿਤ ਨੇ,
ਤੋ ਮਤਲਬ ਕਿ ਇਹਦੇ ਵਿੱਚ ਇਹ ਜਿਹੜੀ ਹੈ ਇਹ ਸਾਡੇ ਸੋਚਣੀ ਨੂੰ ਵਿਗਾੜਦੀ ਹੈ, ਸਾਡੇ ਹੱਲ ਕਰਨ ਨੂੰ, ਆਪਣੇ ਮਸਲੇ ਹੱਲ ਕਰਨ ਵੱਲ ਸਾਨੂੰ ਨਹੀਂ ਜਾਣ ਦਿੰਦੀ।
ਹਾਂ,
ਤੋ ਮੇਰੀ ਇੱਕੋ ਹੀ ਅਪੀਲ ਹੈ ਕਿ ਵੀ ਸਾਨੂੰ ਇਤਿਹਾਸ ਨੂੰ ਗਹਿਰੀ ਤਰ੍ਹਾਂ ਪੜ੍ਹਨ ਦੀ ਲੋੜ ਹੈ।
ਪੜ੍ਹਨ ਦੀ ਲੋੜ ਹੈ।
ਜਿਹੜਾ ਤੁਹਾਨੂੰ ਮਤਲਬ WhatsApp 'ਤੇ ਭੇਜਿਆ ਜਾ ਰਿਹਾ ਨਾ ਇੱਕ ਲਾਈਨ ਦਾ, ਉਹ ਇਤਿਹਾਸ ਨਹੀਂ ਹੈ।
ਹਾਂ ਹਾਂ ਜੀ ਸਰ।
ਮਤਲਬ ਭਰਮ ਖੜ੍ਹਾ ਕਰ ਸਕਦਾ ਹੈ, ਲੇਕਿਨ ਭਰਮ ਤਾਂ ਖੜ੍ਹਾ ਹੋਏਗਾ ਮਤਲਬ ਇਹਦੇ ਉੱਤੇ ਮਤਲਬ ਬਹੁਤ ਡਿਟੇਲ 'ਚ ਦੇਖਿਆ ਜਾ ਸਕਦਾ। ਔਰ ਮੈਂ ਤਾਂ ਕਿਉਂਕਿ ਉਹਨੂੰ ਫੋਲੋ ਕੀਤਾ, ਮਤਲਬ ਉਹ ਸਾਰੇ ਡਾਕੂਮੈਂਟ ਵੀ ਨੇ।
ਹੂੰ,
ਉਹ ਉਦੋਂ ਹੀ ਉਹਨਾਂ ਨੇ ਮਤਲਬ ਅਮਰੀਕਨ ਜਿਹੜੇ ਨੇ ਇੱਕ ਮਲਟੀ ਬਿਲੀਅਨਰ ਜੈਪੁਰ ਵਿਆਹ ਕਰਾਉਣ ਆਇਆ ਸੀ, 40-40 ਉਹਦੇ ਨਾਲ ਆਇਲ ਬੈਰਨ ਹੋਰ ਸੀਗੇ, ਕਿਉਂਕਿ ਉਹ ਤੋਂ ਬਾਅਦ ਤੁਹਾਡੇ ਜੈਸਲਮੇਰ ਅਤੇ ਉਸ ਏਰੀਏ 'ਚ ਤੇਲ ਨਿਕਲਿਆ, ਕਿਉਂਕਿ ਉਹਨਾਂ ਨੂੰ ਤੇਲ ਸੀਗਾ।
ਅੱਛਾ, ਤੇ ਨਿਕਲਿਆ।
ਅਤੇ ਉਹ ਤਾਂ ਉਹ ਜਿਹੜੀ ਹੈ ਨਾ ਕਿ ਵੀ ਇਸ ਕਰਕੇ ਜਿਹੜਾ ਮਤਲਬ ਕੁਐਸਚਨ ਹੈ, ਕਿਉਂਕਿ ਸਿੱਖਾਂ ਨੂੰ ਇਕੱਲਿਆਂ ਨੂੰ ਕਿਉਂ ਰਾਜ ਚਾਹੀਦਾ ਵੇ?
ਹਾਂ ਹਾਂ, ਔਰ ਹਿੰਦੂ ਕਹਿੰਦੇ ਹਿੰਦੂ ਰਾਸ਼ਟਰ ਚਾਹੀਦਾ।
ਸਾਰੇ ਬੰਦਿਆਂ ਨੂੰ ਰਾਜ ਚਾਹੀਦਾ, ਲੋਕਾਂ ਦਾ ਰਾਜ ਚਾਹੀਦਾ। ਨਹੀਂ ਨਹੀਂ, ਲੋਕਾਂ ਦਾ ਰਾਜ ਚਾਹੀਦਾ। ਹਿੰਦੂ ਉਹ ਵੀ ਉਹੀ ਗਲਤੀ ਕਰ ਰਹੇ ਨੇ ਜਿਹੜੀ ਅੰਗਰੇਜ਼ ਕਰਾਉਣਾ ਚਾਹੁੰਦੇ ਸੀ।
ਹਾਂ, ਕਰਾਉਣਾ ਚਾਹੁੰਦੇ ਸੀ
ਮਤਲਬ ਜਾਂ ਅੱਜ ਵੀ ਮਤਲਬ ਇਹ ਹੈ ਕਿ ਵੀ ਤੁਸੀਂ ਆਪਸ ਵਿੱਚ ਵਖਰੇਵਾਂ 'ਤੇ ਜ਼ਿਆਦਾ ਜ਼ੋਰ ਦਿਓ, ਏਕੇ 'ਚ ਘੱਟ ਦਿਓ। ਜਿਹੜਾ ਸਾਡਾ ਪੂਰਾ ਸੱਭਿਆਚਾਰ ਹੈ ਉਹਦੇ ਵਿੱਚ ਤੇ ਬਾਬੇ ਬੁੱਲੇ ਸ਼ਾਹ ਤੋਂ ਲੈ ਕੇ ਬਾਬਾ ਫਰੀਦ ਤੋਂ ਲੈ ਕੇ ਬਹੁਤ ਪਹਿਲਾਂ, ਮਤਲਬ ਬਾਬਾ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਏਕੇ ਦੀ ਗੱਲ ਹੋਈ ਹੈ ਕਿ ਵੀ ਇਕੱਠੇ ਹੋਵੋਗੇ, ਮਤਲਬ ਉਹ ਤੁਹਾਡੇ ਹਿੱਤ ਤੁਹਾਨੂੰ ਇਕੱਠੇ ਕਰਨਗੇ, ਔਰ ਉਹ ਜਿਹੜੀਆਂ ਅਸਲ ਮਸਲੇ ਨੇ ਉਹਨਾਂ ਨੂੰ ਆਪਾਂ ਤਾਂ ਹੀ ਐਡਰੈਸ ਕਰ ਸਕਾਂਗੇ।
ਜੀ, ਏਕੇ ਦੀ ਗੱਲ ਹੋਈ ਜੀ ਜੀ ਜੀ, ਬਿਲਕੁਲ
ਇਹ ਇਸ ਕਰਕੇ ਇਹ ਜਿਹੜਾ ਅੱਜ ਹਵਾਈ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਉਹਦੇ 'ਚ ਇਹੀ ਸੋਚਣ ਦੀ ਲੋੜ ਹੈ ਕਿ ਉਹ ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ ਦੇ ਸਕਣਗੇ, ਕੀ ਉਹ ਤੁਹਾਡੀ ਸਿਹਤ ਜਿਹੜੀ ਹੈ ਉਹ ਫ੍ਰੀ ਕਰ ਸਕਣਗੇ, ਕੀ ਉਹ ਤੁਹਾਡੇ ਹੱਥ ਨੂੰ ਕੰਮ ਦੇ ਸਕਣਗੇ।
ਜੀ ਜੀ ਜੀ, ਹੂੰ
ਅੱਜ ਦੇ ਸਵਾਲ ਉਹ ਨੇ, ਕੀ ਅਸੀਂ ਆਪਣੇ ਫੈਸਲੇ ਆਪ ਕਰਨ ਦੇ ਕਾਬਲ ਬਣ ਸਕਾਂਗੇ, ਜਦੋਂ ਕਿ ਦੁਨੀਆ ਸਾਡੇ ਨਾਲ ਹੀ ਦੇਸ਼ ਨੇ ਜਿਨ੍ਹਾਂ ਨੇ ਪੂਰੀ ਐਜੂਕੇਸ਼ਨ ਦੇ ਕੇ, ਮਤਲਬ ਅੱਜ ਅਸੀਂ ਜਿੰਨਾ ਪੈਸਾ ਬਾਹਰ ਭੇਜ ਰਹੇ ਹਾਂ ਓਨਾ ਇੱਥੇ ਲਵਾ ਸਕਦੇ ਸੀ ਜੇ ਅਸੀਂ ਐਜੂਕੇਸ਼ਨ ਠੀਕ ਕੀਤੀ ਹੁੰਦੀ, ਔਰ ਉਹ ਐਜੂਕੇਸ਼ਨ ਜਿਹੜੀ ਉਹਨਾਂ ਨੂੰ ਆਪਣੇ ਆਪ 'ਚ ਵਿਸ਼ਵਾਸ, ਹੱਥਾਂ ਦੇ ਕੰਮ ਦਿੰਦੀ।
ਹੂੰ ਹੂੰ ਜੀ, ਡੈਫੀਨਿਟਲੀ। ਨਹੀਂ ਸਰ, ਇੱਕ ਸਵਾਲ ਇਹ ਵੀ ਤਾਂ ਪੈਦਾ ਹੁੰਦਾ ਨਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬਾਹਰ ਜਿੰਨਾ ਪੈਸਾ ਭੇਜ ਦਿੱਤਾ ਆ, ਆਪਾਂ ਇੱਥੇ ਵੀ ਕਰ ਸਕਦੇ ਸੀ। ਨੋ ਡਾਊਟ ਕਈ ਲੋਕ ਕਹਿੰਦੇ ਕਿ ਇੱਥੇ ਵੀ ਐਜੂਕੇਸ਼ਨ ਸਿਸਟਮ ਉਨਾ ਹੀ ਵਧੀਆ ਹੈ, ਹੈਲਥ ਉਨੀ ਵਧੀਆ ਹੈ, ਬਟ ਇਹ ਕੀ ਡਿਫਰੈਂਸ, ਕੀ ਡਿਫਰੈਂਸ਼ੀਏਟ ਕੀ ਹੈ?
ਨਹੀਂ, ਦੇਖੋ ਗੱਲ ਹੈ ਕਿ ਤੁਸੀਂ ਸਿਰਫ ਡਿਗਰੀ ਨਾਲ ਐਜੂਕੇਸ਼ਨ ਨਹੀਂ ਮੇਜਰ ਹੁੰਦੀ, ਤੁਹਾਡੇ ਨਾਲ ਤੁਹਾਡੇ ਹੱਥ ਵਿੱਚ ਤੁਹਾਨੂੰ ਆਪਣੇ ਆਪ 'ਚ ਯਕੀਨ ਕਿੰਨਾ ਬਣਿਆ ਕਿ ਤੁਸੀਂ ਕਿਸੇ ਪ੍ਰੋਬਲਮ ਨੂੰ ਹੱਲ ਕਰਨ ਦੇ ਕਾਬਲ ਬਣੇ ਹੋ ਕਿ ਨਹੀਂ ਬਣੇ, ਉਹ ਐਜੂਕੇਸ਼ਨ ਹੁੰਦੀ ਹੈ।
ਹੋ ਸਰ, ਹਾਂ, ਮੈਟਰ ਇਹ ਕਰਦਾ। ਹੂੰ, ਵਾਹ ਸਰ।
ਅਸੀਂ ਡਿਗਰੀਆਂ ਬਹੁਤ ਦਿੱਤੀਆਂ ਨੇ, ਔਰ ਉਹ ਤੇ ਘਰ ਬੈਠੇ ਹੋਏ ਸਾਡੇ ਪ੍ਰਾਈਮ ਮਿਨਿਸਟਰ ਨੇ ਵੀ ਆਪਣੀ ਡਿਗਰੀ ਘਰ ਬੈਠੇ ਹੀ ਲੈ ਲਈ, ਤਾਂ ਉਹ ਵੀ ਇੱਕ ਹੋ ਹੈਗਾ।
ਜੀ ਸਰ। ਜੀ ਜੀ
ਤੋ ਇਹ ਇਸ ਕਰਕੇ, ਔਰ ਜਿਹੜਾ ਹੁਣ ਹੋ ਰਿਹਾ ਮਤਲਬ ਮਾੜਾ ਜਿਹਾ ਜਿਹੜਾ ਕੱਲ੍ਹ ਅਡਾਨੀ ਦਾ ਆਇਆ, ਉਹ ਮੈਂ ਦੋਨੋਂ ਡਾਕੂਮੈਂਟ ਦੇਖੇ ਨੇ, ਮੇਰੇ ਕੋਲ ਓਰੀਜਨਲ ਨੇ।
ਮਤਲਬ ਅਸੀਂ ਇੱਥੇ ਹਰ ਚੀਜ਼, ਮਤਲਬ ਉਹ ਇਹ ਹੁਣ ਸੈਂਟਰ ਦੀ ਮਿਨਿਸਟਰੀ ਹੋਵੇ ਔਰ ਉਹਨੇ ਸਰਟੀਫਿਕੇਟ ਦੇਣਾ, ਉਹ ਕਹਿੰਦਾ ਵੀ ਤੁਸੀਂ ਆਏ ਜਿਹੜੇ ਦੇਸ਼ ਮਤਲਬ ਸੂਬੇ ਨੇ ਇਹਨਾਂ ਤੋਂ ਮਨਾ ਲਓ।
ਹੂੰ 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 ਜੀ,
ਹੁਣ ਉਹ ਅਮਰੀਕਾ ਵਾਲੇ ਕਹਿੰਦੇ ਨੇ ਵੀ ਤੁਸੀਂ ਪੈਸੇ ਦੇ ਕੇ ਫੈਸਲੇ ਕਰਵਾਏ ਨੇ, ਇਹਦਾ ਮਤਲਬ ਸੈਂਟਰ ਵਾਲੇ ਬਰੀ ਤਾਂ ਨਹੀਂ ਹੋ ਸਕਦੇ।
ਕਿਆ ਬਾਤ,
ਜੇ ਪੈਸਾ ਹੇਠਾਂ ਵਰਤਿਆ ਜਾ ਰਿਹਾ ਤੇ ਜਿਹੜਾ ਉੱਪਰ ਫੈਸਲਾ ਲੈਣ ਵਾਲਾ ਉਹ ਤੇ ਉਦੋਂ ਜ਼ਿਆਦਾ ਲੈ ਰਿਹਾ ਹੋਣਾ।
ਨਹੀਂ ਹੋ ਸਕਦੇ,
ਇਹਦਾ ਮਤਲਬ ਹਿੱਸੇਦਾਰੀ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਤਰੱਕੀ ਦੀ ਹੈ ਕਿ ਅਸੀਂ ਮਤਲਬ ਕਿਸੇ ਦਿਮਾਗੀ ਤੌਰ 'ਤੇ ਕਿਸੇ ਨਵੇਂ ਤਰੀਕੇ ਨਾਲ ਮਤਲਬ ਅਸੀਂ ਚੀਜ਼ਾਂ ਨੂੰ ਨਹੀਂ ਤੋਰ ਰਹੇ। ਅਸੀਂ ਸ਼ਾਹੂਕਾਰੇ 'ਚ ਹਾਂ ਕਿ ਪੈਸੇ ਨਾਲ ਪੈਸਾ ਕਿਵੇਂ ਬਣਾਉਣਾ ਹੈ, ਬੰਦੇ ਭਾਵੇਂ ਮਰ ਜਾਣ ਉਹਦੇ ਤੋਂ ਇਹ ਇਸ ਕਰਕੇ ਮਤਲਬ ਅੱਜ ਜਿਹੜੇ ਸਵਾਲ ਆਪਣੇ ਸਾਹਮਣੇ ਹੋਣੇ ਚਾਹੀਦੇ ਨੇ ਵੀ ਇਹਨਾਂ ਨੂੰ ਆਪਾਂ ਕਿਵੇਂ ਐਡਰੈਸ ਕਰੀਏ।
ਬਿਲਕੁਲ, ਹਾਂ, ਸਹੀ ਗੱਲ ਹੈ ਜੀ।
ਜਿਹੜਾ ਆਪਣਾ ਇਹ ਵੀ ਐਜੂਕੇਸ਼ਨ, ਇੱਥੇ ਐਜੂਕੇਸ਼ਨ ਉਹ ਨਹੀਂ ਹੈ ਕਿ ਜਿਹੜੀ ਡਿਗਰੀ ਵੱਡੀ ਦੇ ਦੇ।
ਐਜੂਕੇਸ਼ਨ, ਹਾਂ
ਐਜੂਕੇਸ਼ਨ ਹੈ ਜਿਹੜੀ ਤੁਹਾਡੇ ਹੱਥ ਨੂੰ ਕੰਮ ਤੁਹਾਨੂੰ ਯਕੀਨ ਪੈਦਾ ਕਰ ਸਕੇ ਮੈਂ ਹਰ ਕੰਮ ਕਰ ਸਕਦਾ।
ਜੀ ਸਰ,
ਜਦੋਂ ਤੁਸੀਂ ਉਹ ਕਰੋਗੇ ਬਹੁਤ ਸਾਰਾ ਮਤਲਬ ਅਪਰਚੂਨਿਟੀਜ਼ ਨੇ, ਉਹ ਅਪਰਚੂਨਿਟੀ ਦਾ ਲਾਸ ਜਿਹੜਾ ਉਹ ਤੁਹਾਨੂੰ ਬਾਹਰ, ਔਰ ਅਸੀਂ ਆਪ ਹਿੱਸੇਦਾਰ ਹਾਂ ਉਹਦੇ ਵਿੱਚ।
ਜੀ, ਹੂੰ
ਸਾਡੇ ਮਿਨਿਸਟਰ ਜਿਹੜੇ ਅੱਜ ਉਹਨਾਂ ਦੇ ਮਤਲਬ ਜਿਹੜੇ ਰਿਸ਼ਤੇਦਾਰ ਨੇ ਉਹ ਆਈਲੈਟਸ ਦੇ ਪ੍ਰੋਗਰਾਮ ਚਲਾ ਰਹੇ ਨੇ, ਨਾਲ ਇਹ ਵੀ ਤੁਸੀਂ ਜ਼ਮੀਨ ਦਿਓ ਅਸੀਂ ਤੁਹਾਨੂੰ ਪੈਸਾ ਦਿੰਦੇ ਹਾਂ।
ਹੂੰ
ਲੋਕ ਇੱਥੋਂ ਜ਼ਮੀਨ ਕਿਸੇ ਹੋਰ ਹੱਥਾਂ ਵਿੱਚ ਦੇ ਕੇ ਆਪਣੇ ਆਪ ਨੂੰ ਧੱਕੇ ਖਾਣ ਲਈ ਜਾ ਰਹੇ ਨੇ, ਔਰ ਉਹ ਮਤਲਬ ਉਹ ਹਵਾ ਵੀ ਪੈਦਾ ਕਰਦੇ ਨੇ।
ਬਾਹਰ ਭੇਜ ਰਹੇ ਨੇ
ਆਓ ਜੀ, ਬਸ ਐਡਾ ਵੱਡਾ ਬੋਰਡ ਲੱਗਾ ਹੋਇਆ, ਆਓ ਜੀ ਤੁਹਾਨੂੰ ਆਈਲੈਟਸ ਵੀ ਕਰਾ ਦਿਆਂਗੇ, ਵੀਜ਼ਾ ਵੀ ਦਵਾ ਦਿਆਂਗੇ, ਤੁਸੀਂ ਬਸ ਇੰਨੀ ਜ਼ਮੀਨ ਦੇਣੀ, ਤੁਸੀਂ ਪੈਸੇ ਵੀ ਨਕਦ ਦੇਣ ਦੀ ਲੋੜ ਨਹੀਂ।
ਜੀ,
ਤਾਂ ਮਤਲਬ ਬਹੁਤ ਸਾਰਾ ਸਾਜ਼ਿਸ਼ ਜਿਹੜੀ ਹੈਗੀ ਹੈ ਉਹਦੇ ਤੋਂ ਬਚਣ ਦੀ ਲੋੜ ਹੈ।
ਸਹੀ ਜੀ। ਤਾਂ ਇਹ ਸਨ ਪ੍ਰੋਫੈਸਰ ਜਗਮੋਹਨ ਸਿੰਘ ਜੀ ਨੇ, ਜਿਨੇ ਕਈ ਜਿਹੜੇ ਮਸਲੇ ਹੁੰਦੇ ਆ, ਮਸਲੇ ਦੀ ਜੜ੍ਹ ਤੱਕ ਗੱਲ ਕੀਤੀ। ਸਿੱਖਾਂ ਦੇ ਵੱਖਰੇ ਰਾਜ ਕੀ ਸੀਗੇ, khalisthan ਨਾਮ ਦਾ ਸ਼ਬਦ ਕਦੋਂ ਆਇਆ, ਇਹ ਸਾਰੀਆਂ ਗੱਲਾਂ ਇਸ ਇੰਟਰਵਿਊ ਦੇ ਵਿੱਚ ਹੈ। ਪਲੀਜ਼ ਰਿਕੁਐਸਟ ਕਰਦਾ ਹਾਂ ਕਿ ਇਸ ਇੰਟਰਵਿਊ ਨੂੰ ਪੂਰਾ ਸੁਣਨਾ, ਕਿਸੇ ਵੀ ਪ੍ਰਕਾਰ ਦੀ ਕੋਈ ਸਕਿਪ ਨਾ ਕਰਿਓ। ਤੇ ਇੱਦਾਂ ਦੇ ਸੈਸ਼ਨ, ਇੱਦਾਂ ਦੀਆਂ ਖਬਰਾਂ, ਇੱਦਾਂ ਦੇ ਸਟੋਰੀਜ਼ ਦੇ ਲਈ ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।